ਕੰਮ ਜਿਹੜਾ ਤੁਹਾਡਾ ਬੰਦ ਕਰ ਦਿੱਤਾ ਗਿਆ ਹੈ, ਪਿੰਡ ਦਾ ਵਿਕਾਸ ਨਹੀਂ ਹੋਣਾ ਚਾਹੀਦਾ। ਇਹ ਚਿੱਠੀ ਇਹ ਬੀਡੀਓ ਦਫ਼ਤਰੋਂ ਆਈ ਹੈ। ਅਸੀਂ ਦੋ ਵਾਰੀ ਬੀਡੀਓ ਸਾਹਿਬ ਕੋਲੇ ਗਏ ਆ ਜੀ, ਉਹ ਕਹਿੰਦੇ ਸਾਨੂੰ ਪੋਲੀਟੀਕਲੀ ਪ੍ਰੈਸ਼ਰ ਆ, ਅਸੀਂ ਕੰਮ ਨਹੀਂ ਕਰ ਸਕਦੇ। ਤੇ ਇੱਥੇ ਸਾਨੂੰ ਉੱਨੀ ਸੌ ਬੰਦੇ ਨੇ ਵੋਟ ਪਾਈ ਹੈ ਤੇ ਇਹਨਾਂ ਨੇ ਉੱਨੀ ਸੌ ਬੰਦਾ ਧੱਕਤਾ, ਕਹਿੰਦੇ ਇਹ ਤਾਂ ਗਲਤ ਹੈ ਜੀ। ਭਗਵੰਤ ਮਾਨ ਦੇ ਫਿਰ ਦਾਅਵੇ ਕਿੱਥੇ ਗਏ ਜੀ, ਜਿਹੜਾ ਕਹਿੰਦਾ ਸੀਗਾ ਵੀ ਮੈਂ ਤਾਂ ਪਾਰਟੀ ਸਰਪੰਚ ਪਾਰਟੀ ਦਾ ਨਹੀਂ ਹੋਣਾ ਚਾਹੀਦਾ, ਪਿੰਡ ਦਾ ਹੋਣਾ ਚਾਹੀਦਾ।
ਹਰੇਕ ਦੇ ਨਾਲ ਖੜਦੇ ਆ।
ਤੇ ਫਿਰ ਅੱਜ ਪਿੰਡ ਦੀ ਪੰਚਾਇਤ ਆ ਖੜੀ ਹੈ, ਸਾਰੀ ਪੰਚਾਇਤ ਹੁਣ ਸੁਸਾਇਟੀ ਕਰਨ ਦੇ ਤੁਲੀ ਹੋਈ ਹੈ, ਜਦੋਂ ਕੰਮ ਹੀ ਨਹੀਂ ਕਰਨ ਦਿੰਦੇ ਪੰਚਾਇਤ। ਪੰਚਾਇਤ ਕੋਲੇ ਪੈਸਾ ਪਿਆ ਸੀਗਾ, ਅਸੀਂ ਇਹ ਵੀ ਆਨੇ ਵੀ ਸਾਨੂੰ ਦਿਓ ਵੀ ਕੁਛ ਨਾ, ਜਿਹੜਾ ਪੁਰਾਣਾ ਪਿਆ ਸਾਨੂੰ ਉਹ ਹੀ ਲਾ ਲੈਣ ਦਿਓ। ਉਦੋਂ ਬਾਅਦ ਜੀ ਫੇਰ ਇਹਨਾਂ ਨੇ ਚਿੱਠੀ ਪਾਈ ਆ ਜੀ, ਫਿਰ ਵੀਡੀਓ ਭੇਜਦਾ ਕਿ ਜਿਹੜੇ ਦੂਜੇ ਤੁਸੀਂ ਸਾਂਝੇ ਕੰਮ ਵਿੱਢੇ ਆ ਉਹ ਜ਼ਰੂਰੀ ਨਹੀਂ ਹੈਗੇ, ਅਤੀ ਜ਼ਰੂਰੀ ਉਹ ਕੰਮ ਨਹੀਂ ਹੈਗੇ। ਆ ਫਲਾਨਾ ਸਿੰਘ ਦੀ ਗਲੀ ਆ ਜੀ, ਆ ਚਿੱਠੀ ਤੇ ਨਾਂ ਲਿਖਿਆ ਮਹਿਮਾ ਸਿੰਘ ਦੇ ਬਾਰ ਦੇ ਵਿੱਚ ਇੱਟਾਂ ਲਾਓ ਜੀ। ਕਹਿੰਦੇ ਇਹ ਜੇ ਹਾਰੇ ਹੋਏ ਸਰਪੰਚ ਹੈ ਜੀ, ਉਹ ਜਿਹੜੇ ਪੰਜ ਸੱਤ ਬੰਦੇ ਆ ਉਹ ਇਸ ਗੱਲ ਨੂੰ ਕਰ ਰਹੇ ਆ ਵੀ ਅਸੀਂ ਚੱਲਣ ਹੀ ਨਹੀਂ ਦੇਣਾ ਪੰਚਾਇਤ ਦਾ, ਇਸ ਕਰਕੇ ਪਿੰਡ ਦਾ ਨੁਕਸਾਨ ਹੈ, ਨਰੇਗਾ ਸਾਡੀ ਬੰਦ ਪਈ ਹੈ। ਆ ਜਿਹੜੇ ਕਹਿੰਦੇ ਆ ਸਾਡੇ ਬਾਰਾਂ ਚਿੱਟਾਂ ਲਾਓ, ਪਿੰਡ ਦੀਆਂ ਸਾਂਝੀਆਂ ਗਲੀਆਂ ਜ਼ਰੂਰੀ ਨਹੀਂ, ਸਟੇਡੀਅਮ ਜ਼ਰੂਰੀ ਨਹੀਂ, ਸ਼ਮਸ਼ਾਨ ਘਾਟ ਜ਼ਰੂਰੀ ਨਹੀਂ, ਜਿੱਥੇ ਸਾਰੇ ਨੇ ਸਾਰਿਆਂ ਨੇ ਐਂਡ ਤੇ ਉੱਥੇ ਹੀ ਜਾਣਾ।
ਇਹਨਾਂ ਦਾ ਪੈਲ
ਮੰਨ ਲਓ ਗਰੀਬ ਕੁੜੀ ਦਾ ਵਿਆਹ ਹੋ ਜੇ, ਪੈਲਸ ਜ਼ਰੂਰੀ ਨਹੀਂ ਪਿੰਡ ਦੇ ਵਿੱਚ? ਦੱਸੋ ਤੁਸੀਂ। ਅਸੀਂ ਇਹ ਸਾਰੀ ਗੱਲਾਂ ਦੇ ਮਤੇ ਪਾਏ ਹੋਏ ਆ, ਤੀਹ ਗਲੀਆਂ ਦੇ ਮਤੇ ਆ ਔਨ ਰਿਕਾਰਡ, ਆਂਗਣਵਾੜੀ ਸੈਂਟਰਾਂ ਦੇ ਮਤੇ ਪਾਏ ਹੋਏ ਆ, ਸਾਰੇ ਐਂਟਰੀ ਗੇਟਾਂ ਦੇ, ਪਾਰਕ ਦੇ। ਜਿਹੜਾ ਬੰਦਾ ਦਾ ਵੀ ਸਰਪੰਚ ਮਤੇ ਨਹੀਂ ਪਾ ਰਿਹਾ, ਅਸੀਂ ਮਤੇ ਪਾਏ ਆ। ਪਰ ਇਹ ਮਤੇ ਪਾਉਣੇ ਚਾਹੁੰਦੇ ਆ ਆਪਦੇ ਨਿੱਜੀ ਫਾਇਦੇ ਵਾਸਤੇ ਪਾਉਣੇ ਚਾਹੁੰਦੇ ਆ ਵੀ ਸਾਡੇ ਫਲਾਨੇ ਦੇ ਬਾਹਰ ਇੱਟਾਂ ਲਾਓ, ਸਾਡੇ ਘਰ ਦੇ ਬਾਹਰ ਇੱਟਾਂ ਲਾਓ।
ਚਿੱਠੀ ਆਈ ਹੈ ਜੀ ਵੀ ਤੁਹਾਨੂੰ ਇੰਨੀ ਤਰੀਕ ਤੋਂ ਸਸਪੈਂਡ ਕਰ ਦਿੱਤਾ ਜਾਊਗਾ। ਉਦੋਂ ਦੇ ਧੱਕੇ ਹੀ ਹੋ ਰਹੇ ਆ।
ਹੋ ਸਕਦਾ ਸਾਨੂੰ ਹੁਣ ਅਸੀਂ ਕਰੀ ਜਾਂਦੇ ਹਾਂ, ਹੋ ਸਕਦਾ ਸਾਡੇ ਤੇ ਪਰਚੇ ਵੀ ਹੋਣ, ਹੋ ਸਕਦਾ ਸਰਕਾਰ ਨੂੰ ਹੁਣ ਜੇ ਆਪਾਂ ਕਹਿ ਰਹੇ ਹਾਂ ਐਮਐਲਏ ਨੂੰ, ਹੋ ਸਕਦਾ ਸਾਨੂੰ ਧਮਕੀਆਂ ਆਉਣ ਲੱਗ ਜਾਣ। ਇਸ ਦਾ ਜ਼ਿੰਮੇਵਾਰ ਕੌਣ ਹੈ ਜੀ? ਪੈਂਤੀ ਪੇਜਾਂ ਦਾ ਜਿਹੜਾ ਸਾਡੇ ਕੋਲੇ ਰਿਕਾਰਡ ਹੈ ਵੀ ਸਾਰੇ ਮੈਂਬਰਾਂ ਨੇ ਵਾਰ-ਵਾਰ ਰਿਕੁਐਸਟਾਂ ਕੀਤੀਆਂ ਵੀ ਸਾਡੇ ਕੋਲੇ ਸੈਕਟਰੀ ਆਵੇ, ਰਿਕਾਰਡ ਦੇਵੇ, ਨਰੇਗਾ ਦਾ ਕੰਮ ਚਲਾਓ, ਨਰੇਗਾ ਦਾ ਕੰਮ ਹੋਣਾ ਚਾਹੀਦਾ। ਕਿਉਂ ਕਿਸੇ ਦੇ ਚੁੱਲ੍ਹੇ ਬੰਦ ਕੀਤੇ ਆ? ਇਹਨਾਂ ਦੀ ਆਪਦੀ ਚੌਧਰੀ ਖਾਤਰ ਮੇਟ ਆਪਦੇ ਲਾ ਕੇ ਘਪਲੇ ਕਰਨ ਦੀ ਖਾਤਰ ਇਹਨਾਂ ਨੇ ਸਾਰੀ ਰਾਜਨੀਤੀ ਗੰਦ ਪਾਇਆ।
ਸਾਨੂੰ ਧੱਕੇ ਦੇ ਨਾਲ ਐਮਐਲਏ Dimpy Dhillon ਹੋਰਾਂ ਦੇ ਵੱਲੋਂ ਸਸਪੈਂਡ ਕਰਵਾਇਆ ਗਿਆ।
ਬਵੰਜਾ ਪਿੰਡ ਹੋਰ ਆ, ਕਿਸੇ ਹੋਰ ਪਿੰਡ ਦੀ ਕੋਈ ਸਰਪੰਚੀ ਮਤਲਬ ਕਿ ਕੋਈ ਐ ਹੋਈ ਹੈ ਵੀ ਮੈਂ ਉਹਨੂੰ ਸਸਪੈਂਡ ਕਰਾਤਾ ਹੋਵੇ? ਰੌਲਾ ਤਾਂ ਇਹਨਾਂ ਦਾ ਆਪਸ ਵਿੱਚ ਆ, ਇਹਨਾਂ ਦੇ ਮੈਂਬਰਾਂ ਨਾਲ ਨਹੀਂ ਬਣਦੀ ਕਿਸੇ ਨਾਲ।
ਜੀ। ਜੀ, ਪਰ ਉਹ ਪੰਜ ਮੈਂਬਰ ਨੂੰ ਅੱਜ ਲੈ ਆਈ ਬੈਠੇ ਸੀ, ਨਾਲ ਪੰਜ ਮੈਂਬਰ ਸੀ ਉਹਨਾਂ ਦੇ।
ਮੈਂ ਅੱਜ ਵੀ ਤੁਹਾਨੂੰ ਓਪਨਲੀ ਕਹਿਣਾ, ਇਹ ਸਾਰੇ ਜਣੇ ਇਕੱਠੇ ਹੋ ਕੇ ਆ ਜਾਣ, ਸਵੇਰੇ ਬਹਾਲ ਕਰਾ ਕੇ ਇਹਨਾਂ ਦੀ ਸਰਪੰਚੀ ਇਹਨਾਂ ਦੇ ਹੱਥ ਫੜਾ ਦੂੰਗਾ, ਜੋ ਮੈਂ ਕਰ ਸਕਦਾ।
ਜੀ ਸਰ। ਜੀ।
ਸਾਥੋਂ ਢਾਈ ਲੱਖ ਦਾ ਚੈੱਕ ਮੰਗਦੇ ਸੀਗੇ ਜੀ, ਆਹ ਸਾਨੂੰ ਆਂਹਦੇ ਢਾਈ ਲੱਖ ਰੁਪਏ ਦਾ ਸੈਕਟਰੀਏਟ ਕੱਟਣਾ ਬਣਦਾ ਹੀ ਹੈ। ਮੈਂ ਕਿਹਾ ਵੀ ਤੁਸੀਂ ਲਿਖਤੀ ਰੂਪ 'ਚ ਸਾਨੂੰ ਦਿਓ ਵੀ ਇਹ ਬਣਦਾ ਤਾਂ ਕਿਹੜੇ ਰੂਲ ਮੁਤਾਬਕ ਬਣਦਾ, ਅਸੀਂ ਦੇ ਦਿਆਂਗੇ ਜੀ। ਮੰਨ ਲਓ ਵੀ ਪੰਚਾਇਤ ਨੂੰ ਪੈਸਾ ਸਰਕਾਰਾਂ ਦਿੰਦੀਆਂ ਹੁੰਦੀਆਂ ਕਿ ਲੈਂਦੀਆਂ ਹੁੰਦੀਆਂ ਜੀ? ਪੱਚੀ ਹਜ਼ਾਰ ਦਾ ਇੱਕ ਚੈੱਕ ਮੰਗਿਆ ਜੀ, ਕਹਿੰਦੇ ਸਰਕਾਰ ਨੇ ਗੱਡੀ ਖਰੀਦਣੀ ਆ ਜੀ, ਠੀਕ ਹੈ,
ਉੱਥੋਂ ਸਰਕਾਰ ਪੈਸੇ ਮੰਗ ਰਹੀ ਹੈ।
ਪੈਸੇ ਮੰਗ ਰਹੀ ਹੈ ਜੀ।
ਪੈਸੇ ਪੈਸੇ ਸਰਕਾਰ ਨੇ ਸਾਥੋਂ ਪੱਚੀ ਹਜ਼ਾਰ ਦਾ ਚੈੱਕ ਵੀ ਲਿਆ, ਚੈੱਕ ਲਿਆ, ਆਉਣ ਦੀ ਰਿਕਾਰਡ ਆ, ਚਿੱਠੀ ਆਈ ਹੋਈ ਹੈ ਜੀ ਵੀ ਕਾਰਨ ਕੀ ਜੀ,
ਅੱਛਾ, ਉਹਦਾ ਕਾਰਨ ਕੀ ਦੱਸਿਆ ਕਿਉਂ?
ਗੱਡੀ ਲੈ ਕੇ ਦੇਣੀ ਹੈ ਜੀ।
ਐਸਡੀਓ ਸਾਹਿਬ ਨੇ ਕੋਈ ਗੱਡੀ ਲੈਣੀ ਹੈ ਜੀ ਆਪਣੇ ਜਿਹੜੀ ਸੀਗੀ, ਤੇ ਉਹਦੇ ਵਾਸਤੇ ਤੁਸੀਂ ਪੰਚਾਇਤਾਂ ਤੋਂ ਫੰਡ ਇਕੱਠਾ ਕੀਤਾ ਜਾ ਰਿਹਾ।
ਗੱਡੀ ਪੁਰਾਣੀ ਹੋ ਗਈ, ਉਹ ਆਂਦੇ ਵੀ ਨਵੀਂ ਲੈਣੀ ਹੈ।
ਆਹ ਔਨ the record ਹੈ ਜੀ। ਸਾਨੂੰ ਇਹਨਾਂ ਨੇ ਸੈਕਟਰੀ ਨੇ ਮੈਸੇਜ ਲਾਇਆ ਕਿ ਵੀ ਤੁਸੀਂ ਆਉਣਾ ਹੈਗਾ, ਪੰਚਾਇਤ ਨੇ ਆਉਣਾ, ਨਸ਼ਿਆਂ ਵਿਰੁੱਧ ਯੁੱਧ ਜਿਹੜਾ ਹੈ ਪੰਚਾਇਤ ਦੇ ਨਾਲ ਹੀ ਚੱਲਦਾ। ਅੱਧੇ ਘੰਟੇ ਬਾਅਦ ਸਾਨੂੰ ਫੋਨ ਆਉਂਦਾ ਵੀ ਤੁਸੀਂ ਨਾ ਆਇਓ ਕਿਉਂਕਿ ਵੀ ਆਗਿਆ ਨਹੀਂ ਦਿੱਤੀ, ਤੁਸੀਂ ਆਉਣਾ ਨਹੀਂਗਾ ਐਮਐਲਏ ਸਾਹਿਬ ਦੇ ਪ੍ਰੋਗਰਾਮ 'ਚ, ਕਿਉਂਕਿ ਜਿਹੜੇ ਐਮਐਲਏ ਸਾਹਿਬ ਦੇ ਦੂਸਰੇ ਬੰਦੇ ਆ ਉਹ ਆਂਦੇ ਅਸੀਂ ਪਾਰਟੀ ਛੱਡ ਕੇ ਭੱਜ ਜਾਂਗੇ ਜੇ ਤੁਸੀਂ ਸਾਡੀ ਪਾਰਟੀ 'ਚ ਆਏ। ਅਕਸਰ ਮੋਹਰ ਤਾਂ ਸਰਪੰਚ ਦੀ ਚੱਲਣੀ ਹੈ ਨਾ ਜਿੱਤੇ ਦੀ। ਇਹ ਆਂਦੇ ਵੀ ਚੌਧਰ ਫਿਰ ਜੇ ਸਰਪੰਚ ਆਉਂਦਾ ਤਾਂ ਸਾਡੀ ਚੌਧਰ ਖਤਮ ਹੁੰਦੀ ਹੈ। ਅਸੀਂ ਚੌਧਰ ਖਾਤਰ ਨਹੀਂ ਆਏ, ਅਸੀਂ ਲੋਕਾਂ ਦੀ ਸੇਵਾ ਕਰਨ ਵਾਸਤੇ ਆਏ ਆ। ਅਸੀਂ ਅੱਜ ਵੀ ਸਿਰ ਮੱਥੇ, ਸਾਨੂੰ ਲੋਕ ਕਹਿ ਦੇਣਗੇ ਅਸੀਂ ਬਹਿ ਜਾਂਗੇ ਘਰੇ। ਉਹ ਕਹਿੰਦੇ ਤੁਸੀਂ ਲੋਕਾਂ ਦੇ ਚੁਣੇ ਹੋਏ, ਅਸੀਂ ਸਰਪੰਚ ਨਹੀਂ ਮੰਨਦੇ, ਅਸੀਂ ਧੱਕੇ ਨਾਲ ਜਿਹੜਾ ਲਾਇਆ ਉਹ ਸਰਪੰਚ ਮੰਨਦੇ ਹਾਂ। ਸਾਰੀਆਂ ਜਿਹੜੇ ਰਿਕਾਰਡ ਆਪਾਂ ਮੇਨਟੇਨ ਕਰਨੇ ਹੁੰਦੇ ਉਹਦੇ ਵਿੱਚ ਸੈਕਟਰੀ ਦਾ ਪੂਰਾ ਰੋਲ ਹੁੰਦਾ, ਉਹ ਸਾਨੂੰ ਪੂਰਾ ਕਰਨ ਦੇ ਵਿੱਚ ਕੋਈ ਸਹਿਯੋਗ ਨਹੀਂ ਕਰਦਾ, ਨਾ ਹੀ ਸਾਡੇ ਕੋਲ ਸੈਕਟਰੀ ਆਉਂਦਾ। ਚਿੱਠੀਆਂ ਅਸੀਂ ਜੀ ਬੀਡੀਓ ਨੂੰ ਵਾਰ-ਵਾਰ ਪਾਈਆਂ ਵੀ ਸਾਨੂੰ ਰਿਕਾਰਡ ਦਿੱਤਾ ਜਾਵੇ ਜੀ, ਰਿਕਾਰਡ ਦਿੱਤਾ ਜਾਵੇ। ਵਾਰ-ਵਾਰ ਆਹ ਚਿੱਠੀ ਪਾਈ ਆ ਜੀ, ਪੰਚਾਇਤ ਸੈਕਟਰੀ ਸਾਡੇ ਕੋਲੇ ਆ ਨਹੀਂ ਰਿਹਾ, ਵਾਰ-ਵਾਰ ਰਿਕੁਐਸਟ ਕਰਨ ਤੇ ਆਉਂਦਾ, ਸਾਨੂੰ ਵੀਹ ਤਾਂ ਰਿਕੁਐਸਟਾਂ ਕਰਨੀਆਂ ਪੈਂਦੀਆਂ। ਬੀਡੀਓ ਸਾਹਿਬ ਸਾਨੂੰ ਆਖ ਦਿੰਦੇ ਕੋਈ ਨਹੀਂ ਤੁਹਾਡਾ ਵੇਖਾਂਗੇ।
ਜੋ ਮੇਰੇ ਨਾਲ ਧੱਕਾ ਹੋਇਆ ਤੁਸੀਂ ਸਭ ਜਾਣਦੇ ਹੋ। ਮੈਂ ਤੁਹਾਡੇ ਵਿਕਾਸ ਲਈ, ਮੈਂ ਤੁਹਾਡੇ ਗਰੀਬਾਂ ਲਈ, ਸਭ ਦੇ ਲਈ ਖੜਾ ਸਾਂ। ਮੈਂ ਆਖਿਆ ਪਿੰਡ ਦਾ ਕੋਈ ਵਿਕਾਸ ਕਰਕੇ ਵਿਖਾਵਾਂਗੇ, ਪਰ ਇਹ ਮੈਨੂੰ ਕਰਨ ਨਹੀਂ ਦਿੱਤਾ ਗਿਆ। ਮੇਰੇ ਤੇ ਰੋਜ਼ ਚਿੱਠੀ ਤੇ ਚਿੱਠੀ ਘੱਲ ਕੇ ਮੈਨੂੰ ਬਹੁਤ ਗੁੰਮਰਾਹ ਤੇ ਮੈਨੂੰ ਬਹੁਤ ਪਰੇਸ਼ਾਨ ਕੀਤਾ ਗਿਆ। ਇਹਦੀ ਗਵਾਹੀ ਤੁਹਾਡੇ ਹੱਥ ਵਿੱਚ ਹੈ। ਮੈਂ ਤੁਹਾਡੇ ਨਾਲ ਅੱਜ ਵੀ ਕੱਲ੍ਹ ਵੀ ਖੜਾ। ਬਾਕੀ ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਮੇਰੇ ਬਾਰੇ ਕਹਿ ਸਕਦੇ ਹੋ ਜੋ ਮਰਜ਼ੀ, ਪਰ ਮੈਂ ਤੁਹਾਥੋਂ ਇਹੀ ਆਣਾ ਵੀ ਮੈਂ ਤੁਹਾਡਾ ਹਰ ਟਾਈਮ ਰਿਣੀ ਰਹੂੰਗਾ, ਮੈਂ ਤੁਹਾਡੀ ਸੇਵਾ ਕਰਦਾ ਹੀ ਰਹੂੰਗਾ। ਜੋ ਮਰਜ਼ੀ ਮੇਰੇ ਤੇ ਆਫਤ ਦੇਖ ਦੇਣ, ਜੋ ਮਰਜ਼ੀ ਕਰ ਲੈਣ, ਪਰ ਇਹ ਭੁਲੇਖਾ ਇਹਨਾਂ ਨੂੰ ਵੀ ਹੈ ਤੇ ਮੈਨੂੰ ਤਾਂ ਕੋਈ ਨਹੀਂ। ਮੈਂ ਤਾਂ ਉਸ ਰੱਬ ਨੂੰ ਮੰਨ ਕੇ ਹੀ ਤੁਹਾਡੀ ਸੇਵਾ 'ਚ ਲੱਗਿਆ ਹੋਇਆ ਤੇ ਮੈਂ ਸੇਵਾ ਹੀ ਮੰਗੀ ਸੀ। ਕਦੇ ਕੋਈ ਆ ਗਿਆ, ਕਦੇ ਫਲਾਨੀ ਚਿੱਠੀ ਬੀਡੀਓ ਕੋਲੇ ਜਾ ਵੜੇ, ਉਹਨੇ ਐ ਜੇ ਕਰਕੇ ਵਿਖਾਤਾ, ਕਿਸੇ ਨੇ ਕੁਛ, ਕਦੇ ਸੈਕਟਰੀ ਬਦਲ ਗਿਆ, ਕਦੇ ਕੁਛ, ਕਦੇ ਕੁਛ, ਕਦੇ ਮਟੀਰੀਅਲ ਮਾੜਾ, ਕਦੇ ਕੁਛ। ਉਦੋਂ ਦੇ ਧੱਕੇ ਹੀ ਹੋ ਰਹੇ ਆ। ਕੋਈ ਜੇ ਅਸੀਂ ਬੰਦਿਆਂ ਨੂੰ ਸਾਡੇ ਨਾਲ ਸੀਗੇ ਵੀ ਚੱਲੋ ਉਹਦੇ ਕੋਲੇ ਚੱਲ ਵੜਦੇ ਆ, ਜੇ ਕੋਈ ਗੱਲਬਾਤ ਹੈ ਮੈਨੂੰ ਲੈ ਕੇ ਚੱਲੋ, ਮੈਂ ਚੱਲਦਾ, ਫਿਰ ਵੀ ਆਖੇ ਸਰਪੰਚ ਬਾਰੇ ਤਾਂ ਕੋਈ ਗੱਲ ਹੀ ਨਾ ਕਰੋ, ਜੇ ਕੋਈ ਆਪਦਾ ਕੰਮ ਲੈਣਾ ਤਾਂ ਲੈ ਲਓ। ਇੱਥੋਂ ਤੀਕ ਹੋ ਰਹੀ ਹੈ। ਹੁਣ ਧੱਕਾ ਹੈ, ਬਹੁਤ ਜ਼ਿਆਦਾ ਧੱਕਾ।
ਕਰ ਕੌਣ ਰਿਹਾ ਧੱਕਾ?
ਇਹ ਧੱਕਾ ਕਰ ਰਿਹਾ ਜੀ ਇੱਥੋਂ ਦਾ, ਮਤਲਬ ਐਮ ਐਲ ਏ ਹੀ ਕਰ ਰਿਹਾ ਜੀ, ਤੇ ਪਿੰਡ ਦੇ ਬੰਦੇ ਆ ਪੰਜ ਚਾਰ ਪੰਜ ਸੱਤ, ਉਹ ਉਹਨਾਂ ਨੂੰ ਕਹਿ ਕੇ ਕਰਾ ਰਹੇ ਆ, ਅਫਸਰਾਂ ਤੇ ਵੀ ਦਬਾਅ ਹੈ।
ਉਹ ਕੌਣ ਬੰਦੇ ਨੇ, ਕਿਉਂ ਉਹਨਾਂ ਦੀ ਮੰਨਦੇ ਕੌਣ ਹੈ ਉਹ?
ਉਹ ਜੀ ਉਹਦੀ ਪਾਰਟੀ ਦੇ ਖਾਸ ਬੰਦੇ, ਉਹ ਹਾਰੇ ਹੋਏ ਬੰਦੇ ਆ। ਮਤਲਬ ਸਾਡੇ ਨਾਲ ਇਲੈਕਸ਼ਨ ਹੋਇਆ ਸੀ, ਉਹਨਾਂ ਤੋਂ ਹਾਰ ਵਿਰਾਸਤ ਨਹੀਂ ਹੋਈ, ਉਹਦੇ ਕਾਰਨ ਹੀ ਸਾਨੂੰ ਉਦੋਂ ਤੋਂ ਤੰਗ ਕਰਨਾ ਸ਼ੁਰੂ, ਇਹਨੂੰ ਐਂ ਕਰ ਦਿਓ ਜੀ, ਇਹਨੂੰ ਐਂ ਕਰ ਦਿਓ ਜੀ, ਇਹਨੂੰ ਲਾਹ ਦਿਓ ਜੀ, ਇਹਨੂੰ ਸਸਪੈਂਡ ਕਰ ਦਿਓ ਜੀ, ਇਹਨੂੰ ਫਲਾਨਾ। ਉਦੋਂ ਦਾ ਹੀ ਮੈਨੂੰ ਰੋਜ਼ ਗੱਲਾਂ ਇਹ ਆਉਂਦੀਆਂ ਰਹੀਆਂ, ਰੋਜ਼ਾਨਾ ਚਿੱਠੀਆਂ, ਮਤਲਬ ਪੰਜ ਚਾਰ ਦਿਨਾਂ ਤੋਂ ਜੀ ਇਹਨਾਂ ਦੇ ਘਰ ਪੱਕੇ ਕਰੋ, ਇਹਨਾਂ ਦੇ ਥਾਂ ਪੱਕੇ ਕਰੋ, ਇਹ ਮਟੀਰੀਅਲ ਮਾੜਾ ਆ ਰਿਹਾ। ਦੱਸੋ ਪਹਿਲਾਂ ਵੀ ਸਾਨੂੰ ਮਟੀਰੀਅਲ ਦਾ ਪਤਾ ਨਹੀਂ, ਉਹਨਾਂ ਲੋਕਾਂ ਨੂੰ ਪਤਾ ਜਿਹੜੇ ਹਜਾਮਤਾਂ ਕਰਦੇ ਆ। ਅਸੀਂ ਐਮ ਐਲ ਏ ਕੋਲੇ ਬੁਲਾਉਣ ਦਾ ਪਲਾਨ ਬਣਾਇਆ ਸੀ, ਉਹਦੇ ਸਕੂਲ ਦੇ ਵਿੱਚ ਆਏ ਸੀ, ਸਾਨੂੰ ਮੈਸੇਜ ਗਿਆ, ਅਸੀਂ ਉਦੋਂ ਹੀ ਤੁਰੰਤ ਆਏ, ਹੱਥ ਵੀ ਮਿਲਾਇਆ, ਅਸੀਂ ਖੜੇ ਵੀ ਰਹੇ। ਚਲੋ ਗੱਲ ਕਰਕੇ ਹੱਥ ਮਿਲਾ ਕੇ ਸਾਡੇ ਨਾਲ ਲੰਘ ਗਏ। ਅਸੀਂ ਫਿਰ ਹੋਰ ਵੀ ਆਖਿਆ ਵੀ ਚਲੋ ਆਪਾਂ ਉੱਥੇ ਚੱਲ ਵੜਦੇ ਹਾਂ, ਪਰ ਕਿਸੇ ਨੇ ਉਹਨਾਂ ਨੂੰ ਇਹ ਹਾਮੀ ਨਹੀਂ ਭਰੀ ਕਿ ਵੀ ਤੁਸੀਂ ਆਓ। ਆਖੇ ਸਰਪੰਚ ਬਾਰੇ ਤਾਂ ਕੋਈ ਗੱਲ ਨਾ ਕਰੋ, ਹੋਰ ਕੋਈ ਤੁਹਾਡਾ ਨਿੱਜੀ ਕੰਮ ਹੈ ਤਾਂ ਕਰ ਲਓ।
ਤੁਹਾਨੂੰ ਸਸਪੈਂਡ ਕਰ ਦਿੱਤਾ ਗਿਆ ਕਿ ਕਰਨਾ ਹਾਲੇ?
ਚਿੱਠੀ ਆਈ ਹੈ ਜੀ ਵੀ ਤੁਹਾਨੂੰ ਇੰਨੀ ਤਰੀਕ ਤੋਂ ਸਸਪੈਂਡ ਕਰ ਦਿੱਤਾ ਜਾਊਗਾ।
ਆਹ ਚਿੱਠੀਆਂ ਤੁਹਾਡੇ ਸਾਈਨ ਹੈ ਸਾਰਿਆਂ ਦੇ। ਆਹ ਬੰਦਿਆਂ ਨੇ ਕਿਹਾ ਵੀ ਸਾਨੂੰ ਇਹ ਜੀ ਜਿਹੜਾ ਮਟੀਰੀਅਲ ਮਾੜਾ ਲਾਇਆ ਜਾ ਰਿਹਾ, ਫਲਾਨਾ ਕਰਿਆ ਜਾ ਰਿਹਾ, ਪਿੰਡ ਨੂੰ ਜਨਤਕ ਸਾਨੂੰ ਕਰਨਾ ਪਿਆ ਮਜਬੂਰੀ ਵਸ, ਜਦੋਂ ਕੋਈ ਵਸ ਨਾ ਚੱਲੇ ਸਿਰ ਉੱਤੋਂ ਦੀ ਪਾਣੀ ਟੱਪ ਜੇ, ਤਾਂ ਸਾਰੇ ਲੋਕਾਂ ਨੂੰ ਦੱਸਣਾ ਸਾਡਾ ਫਰਜ਼ ਬਣਦਾ ਸੀ, ਕਿਉਂਕਿ ਤੁਹਾਡੀ ਅਸੀਂ ਸੇਵਾ ਕਰਨ ਵਾਸਤੇ ਤੁਸੀਂ ਫਤਵਾ ਦਿੱਤਾ, ਲੋਕਾਂ ਦੇ ਨਾਲ ਹੀ ਫਤਵਾ ਹੁੰਦਾ ਤੇ ਲੋਕਾਂ ਦੇ ਨਾਲ ਹੀ ਸਾਰਾ ਕੁਝ ਹੁੰਦਾ ਜੀ। ਤਾਕਤ ਤੁਸੀਂ ਬਖਸ਼ਿਆ, ਤੁਹਾਡਾ ਫੈਸਲਾ ਇਹ, ਤੇ ਤੁਸੀਂ ਇਹ ਤੁਹਾਡਾ ਫੈਸਲਾ ਹੀ ਧੱਕ ਰਹੇ ਆ। ਤੁਹਾਨੂੰ ਵੀ ਪਤਾ ਪਿੰਡ ਦੇ ਵਿੱਚ ਕੀ ਚੱਲ ਰਿਹਾ। ਅਸੀਂ ਜੇ ਕਿਸੇ ਬੰਦੇ ਨੂੰ, ਪਿੰਡ ਦੇ ਬੰਦੇ ਨੂੰ ਕੋਈ ਜਵਾਬ ਦਿੱਤਾ ਹੋਵੇ ਇਸ ਬਾਬਤ, ਕੰਮ ਦੇ ਬਾਬਤ ਜਵਾਬ ਦਿੱਤਾ ਹੋਵੇ ਜਾਂ ਕਿਸੇ ਮਤੇ ਪਾਉਣ ਤੋਂ ਜਵਾਬ ਦਿੱਤਾ ਹੋਵੇ, ਤਾਂ ਸਾਨੂੰ ਤੁਸੀਂ ਅੱਜ ਵੀ ਸਾਨੂੰ ਪਿੰਡ ਦੇ ਲੋਕ ਪੁੱਛ ਸਕਦੇ ਆ। ਆਹ ਚਿੱਠੀ ਆ ਜੀ, ਆ ਤਿੰਨ ਬੰਦਿਆਂ ਦੇ ਸਾਈਨ ਆ ਜੀ, ਇਹ ਤੇ ਮਹਿਮਾ ਸਿੰਘ ਫਲਾਨਾ ਸਿੰਘ ਦੇ ਸਾਈਨ ਆ ਜੀ। ਆਹ ਦੇਖ ਸਕਦੇ ਹੋ ਮੇਰੇ ਕੋਲੇ ਔਨ ਰਿਕਾਰਡ ਇਹ ਚਿੱਠੀ ਆ, ਕੋਈ ਆਪਾਂ ਹਵਾ 'ਚ ਗੱਲਾਂ ਨਹੀਂ ਕਰਦੇ ਜੀ। ਠੀਕ ਹੈ ਜੀ, ਤੁਹਾਨੂੰ ਸਾਰਿਆਂ ਨੂੰ ਇਹ ਦੱਸਣਾ ਪਿਆ। ਉਦੋਂ ਬਾਅਦ ਇਹ ਚਿੱਠੀ ਤੇ ਆਈ ਆ ਜੀ ਆਪਣੀ, ਆਹ ਵੀ ਕੰਮ ਜਿਹੜਾ ਤੁਹਾਡਾ ਬੰਦ ਕਰ ਦਿੱਤਾ ਗਿਆ, ਇਹਨੂੰ ਬੰਦ ਕਰੋ, ਪਿੰਡ ਦਾ ਵਿਕਾਸ ਨਹੀਂ ਹੋਣਾ ਚਾਹੀਦਾ। ਇਹ ਚਿੱਠੀ ਇਹ ਵੀਡੀਓ ਦਫ਼ਤਰੋਂ ਆਈ ਹੈ। ਠੀਕ ਹੈ ਜੀ, ਇਹ ਜਨਤਕ ਆਪਾਂ ਤਾਂ ਕਰਦੇ ਹਾਂ। ਅਸੀਂ ਦੋ ਵਾਰੀ ਵੀਡੀਓ ਸਾਹਿਬ ਕੋਲੇ ਗਏ ਹਾਂ ਜੀ, ਉਹ ਕਹਿੰਦੇ ਤੁਹਾਡਾ ਕੰਮ ਨਹੀਂ ਚੱਲਦਾ, ਤੁਸੀਂ ਜੀ ਸਾਨੂੰ ਪ੍ਰੈਸ਼ਰ ਹੈ, ਸਾਨੂੰ ਪੋਲੀਟੀਕਲੀ ਪ੍ਰੈਸ਼ਰ ਹੈ, ਅਸੀਂ ਕੰਮ ਨਹੀਂ ਕਰ ਸਕਦੇ। ਸਾਰਿਆਂ ਬੰਦਿਆਂ ਨੂੰ ਫਿਰ ਮੈਂਬਰ ਵੀ ਗਏ ਜੀ, ਇਹਨਾਂ ਦੇ ਜਿਹੜੇ ਖਾਸ ਬੰਦੇ ਸੀਗੇ ਝਾੜੂ ਦੇ ਦੋ ਤਿੰਨ ਬੰਦੇ ਜਿਹੜੇ ਮੰਨ ਲਓ ਹੁੰਦੇ ਆ ਮੇਨ ਬੰਦੇ, ਉਹਨਾਂ ਨੂੰ ਵੀ ਭੇਜਿਆ ਜੀ ਵੀ ਚਲੋ ਆਪਣੇ ਪਿੰਡ ਦਾ ਵਿਕਾਸ ਹੋ ਜੇ, ਸਾਨੂੰ ਅਸੀਂ ਮਿਲ ਲਾਂਗੇ, ਸਾਨੂੰ ਸਾਂਝੇ ਥਾਂ ਬੁਲਾਇਆ ਜਾਵੇ, ਸਾਨੂੰ ਕੋਈ ਗ੍ਰਾਂਟ ਦਿੱਤੀ ਜਾਵੇ, ਅਸੀਂ ਪਿੰਡ ਵਾਸਤੇ ਲਾਵਾਂਗੇ ਜੀ, ਅਸੀਂ ਕੋਈ ਕਿਸੇ ਨੂੰ ਨਾ ਨਹੀਂ ਕਰਦੇ, ਸਾਨੂੰ ਸਾਂਝੇ ਥਾਂ ਪੰਚਾਇਤ ਨੂੰ ਸੱਦੋ। ਉਦੋਂ ਅੱਗੋਂ ਜਵਾਬ ਆਉਂਦਾ ਕਿ ਸਾਨੂੰ ਇਸ ਬਾਰੇ ਗੱਲ ਹੀ ਨਾ ਕੀਤੀ ਜਾਵੇ ਸਾਡੇ ਨਾਲ, ਤੁਸੀਂ ਸਾਡੇ ਪੰਜ ਬੰਦੇ ਪੰਚਾਇਤ ਨੂੰ ਅਸੀਂ ਜਾਣਦੇ ਹੀ ਨਹੀਂ, ਸਾਡੇ ਪੰਜ ਬੰਦੇ ਅਸੀਂ ਜਾਣਦੇ ਹਾਂ, ਉਹਨਾਂ ਦੇ ਰਾਹੀਂ ਅਸੀਂ ਕੰਮ ਕਰਾਂਗੇ, ਸਾਨੂੰ ਕੋਈ ਪੰਚਾਇਤ ਤੱਕ ਲਿੰਕ ਨਹੀਂ ਹੈਗਾ। ਪੰਚਾਇਤ ਕੋਲੇ ਪੈਸਾ ਪਿਆ ਸੀਗਾ, ਅਸੀਂ ਇਹ ਵੀ ਆਨੇ ਵੀ ਸਾਨੂੰ ਦਿਓ ਵੀ ਕੁਛ ਨਾ, ਜਿਹੜਾ ਪੁਰਾਣਾ ਪਿਆ ਸਾਨੂੰ ਉਹ ਹੀ ਲਾ ਲੈਣ ਦਿਓ। ਉਦੋਂ ਬਾਅਦ ਜੀ ਫੇਰ ਇਹਨਾਂ ਨੇ ਚਿੱਠੀ ਪਾਈ ਆ ਜੀ, ਫਿਰ ਵੀਡੀਓ ਭੇਜਦਾ ਕਿ ਜਿਹੜੇ ਦੂਜੇ ਤੁਸੀਂ ਸਾਂਝੇ ਕੰਮ ਵਿੱਢੇ ਆ ਉਹ ਜ਼ਰੂਰੀ ਨਹੀਂ ਹੈਗੇ, ਅਤੀ ਜ਼ਰੂਰੀ ਉਹ ਕੰਮ ਨਹੀਂ ਹੈਗੇ। ਆ ਫਲਾਨਾ ਸਿੰਘ ਦੀ ਗਲੀ ਆ ਜੀ, ਆ ਚਿੱਠੀ ਤੇ ਨਾਂ ਲਿਖਿਆ ਮਹਿਮਾ ਸਿੰਘ ਦੇ ਬਾਰ ਦੇ ਵਿੱਚ ਇੱਟਾਂ ਲਾਓ ਜੀ, ਕਹਿੰਦੇ ਇਹ ਘਰ ਪੱਕੇ ਕਰੋ ਲੋਕਾਂ ਦੇ, ਜਿੱਥੋਂ ਦੇ ਲੋਕਾਂ ਨੇ ਲੰਘਣਾ, ਸਾਂਝੀਆਂ ਗਲੀਆਂ ਉਹ ਜ਼ਰੂਰੀ ਨਹੀਂ।
ਇਹ ਕੌਣ ਕੌਣ ਹੈ ਮਹਿਮਾ ਸਿੰਘ ਕੌਣ ਹੈ ਬਾਈ?
ਸਟੇਡੀਅਮ ਇਹ ਜੇ ਹਾਰੇ ਹੋਏ ਸਰਪੰਚ ਹੈ ਜੀ, ਉਹ ਜਿਹੜੇ ਪੰਜ ਸੱਤ ਬੰਦੇ ਹੈ ਉਹ ਇਸ ਗੱਲ ਨੂੰ ਕਰ ਰਹੇ ਆ ਵੀ ਅਸੀਂ ਚੱਲਣ ਹੀ ਨਹੀਂ ਦੇਣਾ ਪੰਚਾਇਤ ਦਾ, ਇਸ ਕਰਕੇ ਪਿੰਡ ਦਾ ਨੁਕਸਾਨ ਹੈ, ਨਰੇਗਾ ਸਾਡੀ ਬੰਦ ਪਈ ਹੈ।
ਹਾਰਿਆ ਹੋਇਆ।
ਇਹਨਾਂ ਨੇ ਨਰੇਗਾ ਦੇ ਵਿੱਚ ਆਪਦੇ ਬੰਦੇ ਲਾਏ ਆ ਜੀ, ਜਨਤਕ ਕੀਤੇ ਆ। ਇਹ ਕਹਿੰਦੇ ਜੀ ਸਾਈਨ ਕਰੋ ਸਾਡੇ ਬੰਦਿਆਂ ਦੇ, ਇਹਨਾਂ ਦੇ ਆਰਡਰ ਆਏ ਹੋਏ ਆ ਜੀ, ਇਹ ਬੰਦਿਆਂ ਨੇ ਘਪਲੇ ਕੀਤੇ ਆ ਜੀ। ਆਹ ਆਰਡਰ ਹੈ ਜੀ ਸਰਕਾਰ ਦੇ, ਕਿੰਨੇ ਕਿੰਨੇ ਬੰਦਿਆਂ ਨੇ ਗਲਤ ਹਾਜ਼ਰੀਆਂ ਪਾਈਆਂ ਜੋ ਮੈਂ ਬਕਾਇਦਾ ਨਾਮ ਲੈ ਕੇ, ਕੋਈ ਮੈਨੂੰ ਡਰ ਨਹੀਂ ਹੈਗਾ। ਅੰਗਰੇਜ਼ ਸਿੰਘ ਕਾਲਾ ਵੱਜਦਾ ਜਿਹੜਾ ਕਟਿੰਗ ਵਾਲਾ, ਉਹਦੀ ਭਤੀਜੀ ਨੂੰ ਲਾਇਆ ਗਿਆ ਸੀ ਗਲਤ ਹਾਜ਼ਰੀਆਂ ਪਾ ਕੇ। ਪੰਜ ਬੰਦਿਆਂ ਦੀ ਥਾਂ ਤੇ ਸੱਤ ਸੱਤ ਬੰਦੇ ਠੱਲ ਕੇ ਹਾਜ਼ਰੀਆਂ ਪਾਈਆਂ, ਦੋ ਦੋ ਹਜ਼ਾਰ ਰੁਪਈਆ ਆਪਦੀਆਂ ਜੇਬਾਂ 'ਚ ਜਾਂਦਾ। ਕਿਸ ਗੱਲ ਤੇ ਜਾਂਦਾ ਬਈ? ਅਸੀਂ ਇਸ ਚੀਜ਼ ਨੂੰ ਰੋਕਦੇ ਰਹੇ ਤਾਂ ਸਾਡੇ ਤੇ ਦਬਾਅ ਪਾਉਂਦੇ ਆ ਕਿ ਸਾਡਾ ਕੰਮ ਰੋਕਦੇ ਆ ਜੀ, ਸਾਡਾ ਕੰਮ ਰੋਕਦੇ ਆ। ਸਹੀ ਕੰਮ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ, ਤੁਸੀਂ ਦੱਸੋ ਜੀ ਸੱਚਾਈ ਨਾਲ। ਪੈਸੇ ਬਸੋ ਵੀ ਇੱਥੇ ਪੈਸੇ ਖਾਣੇ, ਪੈਸੇ ਖਾਣ ਵਾਸਤੇ ਬਣਾਏ ਆ। ਮੰਨ ਲਓ ਇਹ ਪੈਸੇ ਭਾਲਦੇ ਆ, ਫਿਰ ਇਹ ਆਂਦੇ ਜੀ ਸਾਡੇ ਚਹੇਤਿਆਂ ਨੇ ਇੱਕ ਪੰਪ ਲਾਉਣਾ, ਪੰਪ ਲਾਉਣਾ, ਉਹਦਾ ਐਨ ਓ ਸੀ ਦਿਓ ਸਾਨੂੰ ਪੰਚਾਇਤ ਨੂੰ। ਮੈਂ ਕਿਹਾ ਵੀ ਕੀ ਅਧਿਕਾਰ ਹੈ ਐਨ ਓ ਸੀ ਦਾ? ਤੁਸੀਂ ਪੰਪ ਤੁਹਾਡੇ ਚਹੇਤਿਆਂ ਨੇ ਲਾਉਣਾ, ਅਸੀਂ ਤਾਂ ਨਹੀਂ ਲਾਉਣਾ, ਪੰਚਾਇਤ ਇਸ ਹੱਕ 'ਚ।
ਇਹ ਕਿਹਦੇ ਤੋਂ, ਕੌਣ, ਕਿਹਦੇ ਵੱਲੋਂ ਕਿਹਾ ਗਿਆ?
ਇਹ ਕਿਹਾ ਗਿਆ ਸੀਗਾ ਜੀ ਇਹਨਾਂ ਦੇ ਕੋਈ ਖਾਸ ਬੰਦੇ ਆ ਜੀ ਐਮਐਲਏ ਸਾਹਿਬ ਦੇ, ਕੋਈ ਨਾਲ ਜਸਵਿੰਦਰ ਢਿੱਲੋਂ ਆ ਜੀ ਉਹਦਾ ਨਾਮ, ਉਹ ਇੰਚਾਰਜ ਵੀ ਲਾਏ ਵੇ ਆਪਣੇ ਪਿੰਡ। ਉਸ ਬੰਦਿਆਂ ਨੇ ਸਾਨੂੰ ਇਹ ਪ੍ਰੈਸ਼ਰਾਈਜ਼ ਕੀਤਾ। ਦੂਜਾ ਜੀ ਫਿਰ ਸਾਨੂੰ ਜਿਹੜੀ ਪੰਚਾਇਤੀ ਜ਼ਮੀਨ ਦੀ ਬੋਲੀ ਹੁੰਦੀ ਹੈ ਉਹਦੇ ਵਿੱਚੋਂ ਸਾਨੂੰ ਆਂਦੇ ਜੀ ਸਾਡੀਆਂ ਤਨਖਾਹਾਂ ਨਹੀਂ ਆਉਂਦੀਆਂ, ਸਾਨੂੰ ਸੈਕਟਰੀਏਟ ਦਿਓ ਤੁਸੀਂ ਪੰਚਾਇਤ ਵੱਲੋਂ ਕੱਟ ਕੇ। ਆਹ ਢਾਈ ਲੱਖ ਰੁਪਏ ਦਾ ਚੈੱਕ ਹੈ ਜੀ, ਸਾਥੋਂ ਢਾਈ ਲੱਖ ਦਾ ਚੈੱਕ ਮੰਗਦੇ ਸੀਗੇ ਜੀ। ਆਹ ਆਹ ਵੇਖ ਲਓ, ਜੇ ਕਿਸੇ ਨੇ ਵੇਖਣਾ ਆ ਕੇ ਕੋਲ ਦੇਖ ਲਓ। ਸਾਨੂੰ ਆਂਦੇ ਢਾਈ ਲੱਖ ਰੁਪਏ ਦਾ ਸੈਕਟਰੀਏਟ ਕੱਟਣਾ ਬਣਦਾ ਹੀ ਹੈ। ਮੈਂ ਕਿਹਾ ਵੀ ਤੁਸੀਂ ਲਿਖਤੀ ਰੂਪ 'ਚ ਸਾਨੂੰ ਦਿਓ ਵੀ ਇਹ ਬਣਦਾ ਤਾਂ ਕਿਹੜੇ ਰੂਲ ਮੁਤਾਬਕ ਬਣਦਾ, ਅਸੀਂ ਦੇ ਦਿਆਂਗੇ ਜੀ। ਤੇ ਉਹ ਸਾਨੂੰ ਆ ਜਿਹੜਾ ਹੈਗਾ ਜੀ ਦੇਖ ਲਓ, ਆਹ ਸਾਥੋਂ ਪੰਚਾਇਤੀ ਫੰਡ ਚੋਂ ਅਕਸਰ ਮੰਨ ਲਓ ਵੀ ਪੰਚਾਇਤ ਨੂੰ ਪੈਸਾ ਸਰਕਾਰਾਂ ਦਿੰਦੀਆਂ ਹੁੰਦੀਆਂ ਕਿ ਲੈਂਦੀਆਂ ਹੁੰਦੀਆਂ ਜੀ? ਪਹਿਲਾਂ ਮੈਨੂੰ ਇਸ ਗੱਲ ਦਾ ਜਵਾਬ।
ਤੁਹਾਡੇ ਤੋਂ ਮੰਗੇ ਜਾ ਰਹੇ ਪੈਸੇ?
ਸਾਥੋਂ ਮੰਗੇ,
ਬਾਕੀ ਦੂਜੀ ਗੱਲ ਇਹ ਆ ਜੀ, ਭਗਵੰਤ ਮਾਨ ਸਾਹਿਬ ਨੇ ਇੱਕ ਗੱਲ ਕਹੀ ਸੀਗੀ ਔਨ ਦੀ ਆਪਣੇ ਸਾਰੇ ਚੈਨਲਾਂ ਤੇ ਤੁਸੀਂ ਦੇਖਿਆ ਚੱਲਦਾ ਰਿਹਾ ਕਿ ਜਿਹੜਾ ਸਰਪੰਚ ਹੈ ਉਹ ਕਿਸੇ ਪਾਰਟੀ ਦਾ ਨਹੀਂ ਹੋਣਾ ਚਾਹੀਦਾ, ਇੱਕ ਪਿੰਡ ਦਾ ਸਰਪੰਚ ਹੋਣਾ ਚਾਹੀਦਾ ਜੀ। ਇਹ ਗੱਲ ਔਨ ਰਿਕਾਰਡ ਹੈ ਕਿ ਨਹੀਂ ਹੈ? ਅਸੀਂ ਕਿਸੇ ਅਸੀਂ ਪਿੰਡ ਦੇ ਸਰਪੰਚ ਹਾਂ ਜੀ, ਅਸੀਂ ਪਾਰਟੀਆਂ ਚਲੋ ਨਿੱਜੀ ਫੈਸਲੇ ਹੁੰਦੇ ਆ ਆਪਦੇ, ਪਰ ਪਾਰਟੀ ਤੋਂ ਉੱਪਰ ਉੱਠ ਕੇ ਅਸੀਂ ਕੰਮ ਕਰਨਾ ਚਾਹੁੰਦੇ ਹਾਂ, ਪਿੰਡ ਦੇ ਪਿੰਡ ਦੇ ਸਾਰੇ ਮੰਨ ਲਓ ਪਿੰਡ ਦਾ ਵਿਕਾਸ ਕਰਨਾ ਚਾਹੁੰਦੇ ਹਾਂ। ਅਸੀਂ ਕਿਸੇ ਨਾਲ ਜਾਸਤੀ ਨਹੀਂ ਕੀਤੀ। ਸਾਰੇ ਪਿੰਡ ਦੀਆਂ ਗਲੀਆਂ ਦੇ ਆਹ ਜਿਹੜੇ ਜੀ ਮਤੇ ਪਾਏ ਹੋਏ ਆ, ਅਜਲਾਸ ਕੀਤੇ ਹੋਏ ਆ ਜੀ, ਆਹ ਇਹਦੇ ਵਾਸਤੇ ਸਾਨੂੰ ਕੋਈ ਨਾ ਗ੍ਰਾਂਟ ਦਿੰਦੇ ਆ ਨਾ ਕੋਈ ਉਹ ਦਿੰਦੇ, ਸਾਨੂੰ ਬਕਾਇਦਾ ਕਰਨ ਵੀ ਨਹੀਂ ਦਿੰਦੇ। ਆਹ ਸਾਰੇ ਰਿਕਾਰਡ ਜਿਹੜੇ ਹੈਗੇ ਜੀ ਔਨ the record ਜਿਹੜੇ ਹੈਗੇ, ਸਾਨੂੰ ਹੁਣ ਇੱਕ ਜਿਹੜਾ ਨੋਟਿਸ ਆਇਆ ਜੀ ਵੀ ਸਸਪੈਂਡ ਕੀਤਾ ਜਾਂਦਾ, ਸਸਪੈਂਡ ਕੀਤਾ ਜਾਂਦਾ ਜੀ। ਸਾਡੇ ਕੋਲੇ ਨਾ ਤਾਂ ਸੈਕਟਰੀ ਪਹੁੰਚ ਰਿਹਾ, ਸੈਕਟਰੀ ਆਪਦੇ ਕੋਲੇ ਆਪਦੇ ਹੱਥ 'ਚ ਰਿਕਾਰਡ ਰੱਖੀ ਬੈਠਾ, ਵੀਡੀਓ ਕੋਲੇ ਜਾਂਦੇ ਆ ਤਾਂ ਉਹ ਕਹਿੰਦਾ ਸੈਕਟਰੀ ਨਾਲ ਗੱਲ ਕਰੋ, ਉਹ ਕਹਿ ਦਿੰਦਾ ਜੀ ਸਾਨੂੰ ਪ੍ਰੈਸ਼ਰ ਹੈ ਜੀ, ਅਸੀਂ ਕਰ ਨਹੀਂ ਸਕਦੇ ਜੀ।
ਸਾਨੂੰ ਰਿਕਾਰਡ ਹੀ ਨਹੀਂ ਦਿੱਤਾ।
ਪ੍ਰੈਸ਼ਰ ਪੁੱਛਿਆ ਵੀ ਪ੍ਰੈਸ਼ਰ ਹੈਗਾ ਕਿਹਦਾ ਤੁਹਾਨੂੰ?
ਪ੍ਰੈਸ਼ਰ ਕਹਿੰਦੇ ਜੀ ਮੌਜੂਦਾ ਐਮਐਲਏ ਸਾਹਿਬ ਦਾ ਜੀ। ਅਸੀਂ ਇਸ ਗੱਲ ਦਾ ਆਖਿਆ ਵੀ ਮੌਜੂਦਾ ਐਮਐਲਏ ਠੀਕ ਹੈ ਜੀ, ਸਾਨੂੰ ਆਵੇ। ਇੱਕ ਇੱਕ ਨਸ਼ਿਆਂ ਵਿਰੁੱਧ ਯੁੱਧ ਚੱਲ ਰਿਹਾ ਸੀਗਾ ਜਿਹੜਾ, ਉਹਦੇ ਵਿੱਚ ਬਕਾਇਦਾ ਜੀ ਸਾਨੂੰ ਇਨਵਾਈਟ ਕੀਤਾ ਗਿਆ ਸੀ ਸਰਕਾਰ ਵੱਲੋਂ। ਆ ਜੀ ਨਿੰਦਰ ਕੌਰ ਸਰਪੰਚ ਤੇ ਔਰ ਨਸ਼ਿਆਂ ਵਿਰੁੱਧ ਯੁੱਧ ਦੇ ਵਿੱਚ ਆਹ ਔਨ the record ਹੈ ਜੀ। ਸਾਨੂੰ ਇਹਨਾਂ ਨੇ ਸੈਕਟਰੀ ਨੇ ਮੈਸੇਜ ਲਾਇਆ ਕਿ ਵੀ ਤੁਸੀਂ ਆਉਣਾ ਹੈਗਾ, ਪੰਚਾਇਤ ਨੇ ਆਉਣਾ, ਨਸ਼ਿਆਂ ਵਿਰੁੱਧ ਯੁੱਧ ਜਿਹੜਾ ਹੈ ਪੰਚਾਇਤ ਦੇ ਨਾਲ ਹੀ ਚੱਲਦਾ। ਪੰਚਾਇਤ ਦੇ ਨਾਲ ਜਦੋਂ ਇਹ ਨਸ਼ਿਆਂ ਵਿਰੁੱਧ ਯੁੱਧ ਦੇ ਵਿੱਚ ਅਸੀਂ ਆਉਣ ਦੀ ਸ਼ਮੂਲੀਅਤ ਕੀਤੀ, ਸਾਨੂੰ ਆਉਣ ਦੀ ਅੱਧ- ਅੱਧੇ ਘੰਟੇ ਬਾਅਦ ਸਾਨੂੰ ਫੋਨ ਆਉਂਦਾ ਵੀ ਤੁਸੀਂ ਨਾ ਆਇਓ, ਕਿਉਂਕਿ ਵੀ ਆਗਿਆ ਨਹੀਂ ਦਿੱਤੀ, ਤੁਸੀਂ ਆਉਣਾ ਨਹੀਂਗਾ ਐਮਐਲਏ ਸਾਹਿਬ ਦੇ ਪ੍ਰੋਗਰਾਮ 'ਚ, ਕਿਉਂਕਿ ਜਿਹੜੇ ਐਮਐਲਏ ਸਾਹਿਬ ਦੇ ਦੂਸਰੇ ਬੰਦੇ ਆ ਉਹ ਆਂਦੇ ਅਸੀਂ ਪਾਰਟੀ ਛੱਡ ਕੇ ਭੱਜ ਜਾਂਗੇ ਜੇ ਤੁਸੀਂ ਸਾਡੀ ਪਾਰਟੀ 'ਚ ਆਏ।
ਅੱਗੇ ਨਹੀਂ ਦਿੱਤੀ।
ਅਕਸਰ ਮੋਹਰ ਤਾਂ ਸਰਪੰਚ ਦੀ ਚੱਲਣੀ ਹੈ ਨਾ ਜਿੱਤੇ ਦੀ। ਇਹ ਆਂਦੇ ਵੀ ਚੌਧਰ ਫਿਰ ਜੇ ਸਰਪੰਚ ਆਉਂਦਾ ਤਾਂ ਸਾਡੀ ਚੌਧਰ ਖਤਮ ਹੁੰਦੀ ਹੈ। ਅਸੀਂ ਚੌਧਰ ਖਾਤਰ ਨਹੀਂ ਆਏ, ਅਸੀਂ ਲੋਕਾਂ ਦੀ ਸੇਵਾ ਕਰਨ ਵਾਸਤੇ ਆਏ ਹਾਂ। ਅਸੀਂ ਅੱਜ ਵੀ ਸਿਰ ਮੱਥੇ, ਸਾਨੂੰ ਲੋਕ ਕਹਿ ਦੇਣਗੇ ਅਸੀਂ ਬਹਿ ਜਾਂਗੇ ਘਰੇ। ਲੋਕਾਂ ਦਾ, ਜਨਤਾ ਦਾ ਫੈਸਲਾ ਹੈ ਜੀ, ਜਿਵੇਂ ਸਾਨੂੰ ਕਹਿਣਗੇ ਅਸੀਂ ਮਨਜ਼ੂਰ ਹੈ।
ਕਿੰਨੀ ਵੋਟ ਦਾ ਤੁਸੀਂ ਜੇਤੂ ਸੀਗੇ?
ਅਸੀਂ ਜੀ ਢਾਈ ਸੌ ਵੋਟ ਨਾਲ ਜੇਤੂ ਸੀਗੇ ਜੀ, ਅਠਾਰਾਂ ਸੌ ਸਤਵੰਜਾ ਵੋਟਾਂ ਸਾਨੂੰ ਪਈਆਂ ਸੀਗੀਆਂ ਜੀ, ਦੂਜੇ ਨੂੰ ਪੰਦਰਾਂ ਸੌ ਪਈ ਸੀਗੀ ਜੀ, ਪੰਦਰਾਂ ਸੌ ਕੁਛ ਦੇ। ਹਾਂਜੀ
ਓਕੇ,
ਹਾਂਜੀ ਹਾਂਜੀ। ਇਸ ਦੇ ਵਿੱਚ ਸਾਨੂੰ ਹੁਣ ਤੁਸੀਂ ਦੱਸੋ ਵੀ ਇਹਦੇ ਵਿੱਚ ਸਾਰੇ ਕੰਮ ਜਿਹੜੇ ਪਿੰਡ ਦੇ ਹੋਣੇ ਚਾਹੀਦੇ ਆ ਕਿ ਨਹੀਂ ਹੋਣੇ ਚਾਹੀਦੇ ਜੀ? ਦੱਸੋ। ਅਸੀਂ ਕੋਈ ਆਪਦੇ ਘਰੇ ਇੱਟਾਂ ਲਾਉਣੀਆਂ? ਦੱਸੋ ਸਾਨੂੰ ਕਿਸੇ ਬੰਦੇ ਦੱਸੋ। ਅਸੀਂ ਪਿੰਡ ਦੇ ਵਿੱਚ ਇੱਟਾਂ ਲਾਉਣੀਆਂ, ਗਲੀਆਂ ਤੁਹਾਡੀਆਂ ਤੀਹ ਗਲੀਆਂ ਲਿਖੀਆਂ ਵੀਆਂ, ਪਾਸ ਕਰਾਓ, ਸਾਡੇ ਨਾਲ ਲੱਗੋ, ਅਸੀਂ ਕਰਾਉਣ ਕਰਨ ਨੂੰ ਤਿਆਰ ਹਾਂ। ਸਾਨੂੰ ਸੱਦੋ ਪੰਚਾਇਤ ਨੂੰ, ਕਿੱਥੇ ਸੱਦਣਾ? ਅਸੀਂ ਕਿਸੇ ਨੂੰ ਜਵਾਬ ਨਹੀਂ ਦਿੱਤਾ, ਦਿਨ ਰਾਤ ਇੱਕ ਕਰਕੇ ਅਸੀਂ ਨਾਲ ਤੁਰਦੇ ਹਾਂ ਪਿੰਡ ਦੇ। ਪਾਰਟੀ ਬਾਜੀ 'ਚ ਮੰਨ ਲਓ ਭਗਵੰਤ ਮਾਨ ਦੇ ਫਿਰ ਦਾਅਵੇ ਕਿੱਥੇ ਗਏ ਜੀ?
ਹਰੇਕ ਦੇ ਨਾਲ ਖੜਦੇ ਆ,
ਜਿਹੜਾ ਕਹਿੰਦਾ ਸੀਗਾ ਵੀ ਮੈਂ ਤਾਂ ਪਾਰਟੀ ਸਰਪੰਚ ਪਾਰਟੀ ਦਾ ਨਹੀਂ ਹੋਣਾ ਚਾਹੀਦਾ, ਪਿੰਡ ਦਾ ਹੋਣਾ ਚਾਹੀਦਾ, ਤੇ ਫਿਰ ਅੱਜ ਪਿੰਡ ਦੀ ਪੰਚਾਇਤ ਆ ਖੜੀ ਹੈ। ਪਿੰਡ ਦੀ ਪੰਚਾਇਤ ਨੂੰ ਤਾਂ ਕੰਮ ਵੀ ਨਹੀਂ ਕਰਨ ਦਿੱਤੇ ਜਾ ਰਹੇ। ਪਿੰਡ ਲੈਵਲ ਤੇ ਕਿਉਂ ਨਹੀਂ ਕਰਨ ਦਿੱਤੇ ਜਾ ਰਹੇ? ਪਿੰਡ ਦਾ ਵਿਕਾਸ ਕਿਉਂ ਨਹੀਂ ਕਰਨ ਦਿੱਤਾ ਜਾ ਰਿਹਾ? ਪਿੰਡ ਦੇ ਪੈਸੇ ਸਾਥੋਂ ਹੁਣ ਪੱਚੀ ਹਜ਼ਾਰ ਦਾ ਇੱਕ ਚੈੱਕ ਮੰਗਿਆ ਜੀ, ਕਹਿੰਦੇ ਸਰਕਾਰ ਨੇ ਗੱਡੀ ਖਰੀਦਣੀ ਆ ਜੀ, ਪੰਚਾਇਤਾਂ ਨੂੰ ਇਹਨਾਂ ਨੇ ਉਹ ਲਾਤਾ ਜੀ ਵੀ ਜਿਹੜਾ ਹੈਗਾ ਵੀ ਤੁਸੀਂ ਇਹ ਦਿਓ, ਠੀਕ ਹੈ।
ਅੱਛਾ ਅੱਛਾ, ਸੋਥੋਂ ਸਰਕਾਰ ਪੈਸੇ ਮੰਗ ਰਹੀ ਹੈ।
ਹਾਂ, ਪੈਸੇ ਮੰਗ ਪੈਸੇ
ਪੈਸੇ ਮੰਗ ਰਹੀ ਹੈ ਜੀ,
ਅੱਛਾ
ਪੈਸੇ ਸਰਕਾਰ ਨੇ ਸਾਥੋਂ ਪੱਚੀ ਹਜ਼ਾਰ ਦਾ ਚੈੱਕ ਵੀ ਲਿਆ, ਚੈੱਕ ਲਿਆ, ਆਉਣ ਦੀ ਰਿਕਾਰਡ ਆ, ਚਿੱਠੀ ਆਈ ਹੋਈ ਆ ਜੀ ਵੀ ਕਾਰਨ ਕੀ ਜੀ,
ਅੱਛਾ, ਉਹਦਾ ਕਾਰਨ ਕੀ ਦੱਸਿਆ ਕਿਉਂ?
ਗੱਡੀ ਲੈ ਕੇ ਦੇਣੀ ਹੈ ਜੀ।
ਐਸਡੀਓ ਸਾਹਿਬ ਨੇ ਕੋਈ ਗੱਡੀ ਲੈਣੀ ਹੈ ਜੀ ਆਪਣੇ ਜਿਹੜੀ ਸੀਗੀ ਉਹਨਾਂ ਨੇ, ਤੇ ਉਹਦੇ ਵਾਸਤੇ ਤੁਸੀਂ ਪੰਚਾਇਤਾਂ ਤੋਂ ਫੰਡ ਇਕੱਠਾ ਕੀਤਾ ਜਾਣਾ,
ਗੱਡੀ ਪੁਰਾਣੀ ਹੋ ਗਈ, ਉਹ ਆਂਦੇ ਵੀ ਨਵੀਂ ਲੈਣੀ ਹੈ।
ਅੱਛਾ,
ਇਹ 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 ਵੀ ਸਾਥੋਂ ਕਰਿਆ ਗਿਆ ਜੀ, ਠੀਕ ਹੈ। ਫਿਰ ਅਸੀਂ ਆਪ ਟਾਈਮ ਟੂ ਟਾਈਮ ਸੈਕਟਰੀ ਦੇ ਬਾਬਤ, ਇਹਨਾਂ ਦੇ ਸਾਰਿਆਂ ਦੇ ਬਾਬਤ ਅਸੀਂ ਜੀ ਪਾਉਂਦੇ ਰਹੇ ਹਾਂ ਜੀ ਚਿੱਠੀਆਂ, ਸਾਰਿਆਂ ਨੂੰ ਰਿਕੁਐਸਟਾਂ ਕੀਤੀਆਂ ਜੀ। ਆ ਪੈਂਤੀ ਪੇਜਾਂ ਦਾ ਜਿਹੜਾ ਸਾਡੇ ਕੋਲੇ ਰਿਕਾਰਡ ਹੈ, ਔਨ the record, ਜਿਹੜਾ ਅਸੀਂ ਇਹਨਾਂ ਨੂੰ ਚਿੱਠੀਆਂ ਵਾਰ-ਵਾਰ ਪਾਈਆਂ ਵੀ ਸਾਡੇ ਪਿੰਡ ਦੇ ਕੰਮ ਰੋਕੇ ਜਾ ਰਹੇ ਆ ਗ੍ਰਾਮ ਪੰਚਾਇਤ ਵੱਲੋਂ, ਆਹ ਸਾਰਿਆਂ ਨੂੰ ਜਨਤਕ ਕੀਤਾ ਜਾਂਦਾ ਵੀ ਸਾਰੇ ਮੈਂਬਰਾਂ ਨੇ ਵਾਰ-ਵਾਰ ਰਿਕੁਐਸਟਾਂ ਕੀਤੀਆਂ ਵੀ ਸਾਡੇ ਕੋਲੇ ਸੈਕਟਰੀ ਆਵੇ, ਰਿਕਾਰਡ ਦੇਵੇ, ਨਰੇਗਾ ਦਾ ਕੰਮ ਚਲਾਓ, ਨਰੇਗਾ ਦਾ ਕੰਮ ਹੋਣਾ ਚਾਹੀਦਾ, ਕਿਉਂ ਕਿਸੇ ਦੇ ਚੁੱਲ੍ਹੇ ਬੰਦ ਕੀਤੇ ਆ? ਇਹਨਾਂ ਦੀ ਆਪਦੀ ਚੌਧਰੀ ਖਾਤਰ, ਮੇਟ ਆਪਦੇ ਲਾ ਕੇ ਘਪਲੇ ਕਰਨ ਦੀ ਖਾਤਰ ਇਹਨਾਂ ਨੇ ਸਾਰੀ ਰਾਜਨੀਤੀ ਗੰਦ ਪਾਇਆ। ਕਿਉਂ ਪਾਇਆ?
ਆਮ ਤੌਰ ਆਮ ਤੌਰ ਤੇ ਹੁੰਦਾ ਕਿ ਸਰਪੰਚ ਇਹ ਘਪਲੇ ਕਰਦੇ ਨੇ, ਪਰ ਤੁਹਾਡੇ ਪਿੰਡ ਕੋਈ ਹੋਰ ਕਰ ਰਿਹਾ ਹੈ?
ਸਾਡੇ ਹੋਰ ਹੈ ਜੀ, ਹੋਰ ਹੈ ਜੀ।
ਸਾਡੇ ਪਿੰਡ ਕੋਈ ਹੋਰ ਹੀ ਕਰ ਰਿਹਾ ਜੀ। ਸਾਨੂੰ ਤਾਂ ਆਪ ਇਸ ਦੀ ਅਸੀਂ ਜਦੋਂ ਸ਼ਿਕਾਇਤ ਕੀਤੀ, ਔਨ the record ਆ ਜਿਹੜਾ ਜੀ ਆਪਣਾ
ਅਸੀਂ ਤਾਂ ਇੱਕ ਪੈਸੇ ਦੇ ਵਫਾਦਾਰ ਨਹੀਂ ਜੀ।
ਆਰਡਰ ਆਏ ਆ ਜੀ ਸਾਨੂੰ ਸਾਨੂੰ ਤਾਂ ਇਹ ਸੀਗਾ ਵੀ ਸਾਨੂੰ ਆਹ ਐਲੀਗੇਸ਼ਨ ਆਹ ਲਾਤੇ, ਸਾਨੂੰ ਤਾਂ ਇਹ ਸੀ ਵੀ ਕਿਸੇ ਹੋਰ ਝੂਠੇ ਕੇਸ 'ਚ ਸਾਨੂੰ ਫਸਾਇਆ ਜਾਊਗਾ। ਹੋ ਸਕਦਾ ਸਾਨੂੰ ਹੁਣ ਆ ਅਸੀਂ ਕਰੀ ਜਾਂਦੇ ਹਾਂ, ਹੋ ਸਕਦਾ ਸਾਡੇ ਤੇ ਪਰਚੇ ਵੀ ਹੋਣ, ਹੋ ਸਕਦਾ ਸਰਕਾਰ ਨੂੰ ਉਹਨਾਂ ਜੇ ਆਪਾਂ ਕਹਿ ਰਹੇ ਐਮਐਲਏ ਨੂੰ, ਹੋ ਸਕਦਾ ਸਾਨੂੰ ਧਮਕੀਆਂ ਆਉਣ ਲੱਗ ਜਾਣ।
ਅੱਛਾ,
ਇਸ ਦਾ ਜ਼ਿੰਮੇਵਾਰ ਕੌਣ ਹੈ ਜੀ? ਜੇ ਮੰਨ ਲਓ ਕੱਲ ਨੂੰ ਉਹ ਮੁੰਡਾ ਸਰਪੰਚ ਕਿੱਥੋਂ ਦਾ ਡੈਥ ਕੀ ਸੁਸਾਈਡ ਕੀਤਾ ਸੀਗਾ ਉਹਨੇ, ਕਿਉਂ ਕੀਤਾ ਸੀਗਾ?
ਜਸ਼ਨਪ੍ਰੀਤ।
ਕਿਉਂਕਿ ਸੁਸਾਈਡ ਵਾਲਾ ਕੰਮ ਹੀ ਹੈ ਜੀ। ਸਾਰੀ ਪੰਚਾਇਤ ਹੁਣ ਸੁਸਾਈਡ ਹੀ ਕਰਨ ਦੇ ਤੁਲੀ ਹੋਈ ਹੈ, ਜਦੋਂ ਕੰਮ ਹੀ ਨਹੀਂ ਕਰਨ ਦਿੰਦੇ ਪੰਚਾਇਤ ਨੂੰ।
ਤੁਹਾਡੇ ਨਾਲ ਕਿੰਨੇ ਮੈਂਬਰ ਨੇ?
ਸਾਡੇ ਨਾਲ ਕੋਰਮ ਪੂਰਾ ਜੀ, ਛੇ ਤੋਂ ਸੱਤ ਮੈਂਬਰ ਸਾਡੇ ਨਾਲ ਹੈ।
ਅੱਛਾ,
ਪੰਜ ਤਾਂ ਸਾਡੇ ਨਾਲ ਪੱਕੇ ਹੀ ਪੱਕੇ ਆ, ਛੇ ਸਾਡੇ ਨਾਲ ਹੈਗੇ ਪਿੰਡ ਦੇ। ਮੈਂ ਨਾ ਵੀ ਜਿਹੜਾ ਪਿੰਡ ਦੇ ਖਿਲਾਫ ਸਾਈਨ ਕਰਦਾ ਉਸ ਬੰਦੇ ਨੂੰ ਤੁਸੀਂ ਦੱਸੋ ਵੀ ਚੰਗਾ ਕੰਮ ਹੈ ਉਹ, ਜਿਹੜਾ ਕੋਈ ਮੈਂਬਰ ਇਸ ਦੇ ਖਿਲਾਫ ਸਾਈਨ ਕਰੂਗਾ ਵੀ ਪਿੰਡ ਦੇ ਕੰਮ ਨਹੀਂ ਹੋਣੇ ਚਾਹੀਦੇ? ਤੁਸੀਂ ਚੁਣਿਆ ਕਾਹਦੇ ਵਾਸਤੇ ਆ?
ਕਿਸੇ ਨੇ
ਪਿੰਡਾਂ ਦੇ ਪਿੰਡ ਦੇ ਕੰਮ ਹੋਣੇ ਚਾਹੀਦੇ ਆ ਕਿ ਨਹੀਂ ਹੋਣੇ ਚਾਹੀਦੇ? ਅਸੀਂ ਇਹਨੇ ਪਿੰਡ ਦੇ ਕੰਮ ਹੋਣ, ਪਿੰਡ ਦੇ ਕੰਮ ਕਰਨੇ ਆ ਸਾਰੇ। ਅਸੀਂ ਸਾਰਿਆਂ ਮੂਹਰੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਤੁਹਾਡਾ ਫਤਵਾ ਹੈ। ਅਸੀਂ ਕੋਈ ਕਹਿੰਦੇ ਹੁੰਦੇ ਆ ਵੀ ਪੰਜ ਬੰਦਿਆਂ ਦੀ ਪੰਚਾਇਤ ਹੁੰਦੀ ਹੈ ਜੀ, ਤੇ ਇੱਥੇ ਸਾਨੂੰ ਉੱਨੀ ਸੌ ਬੰਦੇ ਨੇ ਵੋਟ ਪਾਈ ਹੈ ਤੇ ਇਹਨਾਂ ਨੇ ਉੱਨੀ ਸੌ ਬੰਦਾ ਧੱਕਤਾ, ਕਹਿੰਦੇ ਇਹ ਤਾਂ ਗਲਤ ਹੈ ਜੀ। ਪੰਚਾਇਤ ਤਾਂ ਰੱਬ ਵਰਗੀ ਮੰਨੀ ਜਾਂਦੀ ਹੈ, ਪੰਜ ਬੰਦਿਆਂ ਦੀ ਆਪਾਂ ਕਹਿ ਦਿੰਦੇ ਆ ਕਿ ਨਹੀਂ ਪੰਚਾਇਤ ਹੁੰਦੀ ਹੈ, ਤੇ ਉੱਨੀ ਸੌ ਬੰਦੇ ਨੇ ਤੁਸੀਂ ਸਾਨੂੰ ਫਤਵਾ ਦਿੱਤਾ ਹੈ, ਅਸੀਂ ਤੁਹਾਡੇ ਫਤਵੇ ਨਾਲ ਹੈ। ਤੇ ਜਿਹੜਾ ਕੋਈ ਹਾਰ ਸਵੀਕਾਰ ਨਹੀਂ ਕਰਨੀ, ਜਿਹੜਾ ਬੰਦਾ ਇਲੈਕਸ਼ਨ ਲੜਦਾ ਹਾਰਾਂ ਬਣਦੀਆਂ ਹੀ ਆ, ਦੋ ਮੱਲ ਘੁਲਦੇ ਆ ਇੱਕ ਢਹਿੰਦਾ। ਹਾਰ ਸਵੀਕਾਰ ਕਰਨੀ ਸਿੱਖੋ। ਕਿਉਂ ਖੋਝੀਆਂ ਹਰਕਤਾਂ ਕਰੀ ਜਾਂਦੇ ਆਪਾਂ? ਕਿਉਂ ਨਹੀਂ ਕੰਮ ਹੋਣ ਦਿੰਦੇ ਪਿੰਡ ਦੇ? ਸਾਰੀਆਂ ਗਲੀਆਂ ਨਾਲੀਆਂ ਤੇ ਇੰਟਰਲੋਕ ਦੇ ਸਾਰਿਆਂ ਦੇ ਗੇਟਾਂ ਦੇ ਅਸੀਂ ਸਾਰੇ ਮਤੇ ਪਾਏ ਹੋਏ ਆ, ਰਿਕੁਐਸਟਾਂ ਵਾਰ-ਵਾਰ ਅਸੀਂ ਸੈਕਟਰੀ, ਬੀਡੀਓ, ਡੀਸੀ ਤੇ ਭਗਵੰਤ ਮਾਨ ਤੀਕ ਵੀ ਰਿਕੁਐਸਟ ਕੀਤੀ ਜਾ ਰਹੀ ਹੈ ਵੀ ਸਰਪੰਚ ਮੈਂਬਰਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਆਏ ਹੀ ਨਹੀਂ ਸੈਕਟਰੀ।
ਅੱਛਾ, ਪਹੁੰਚ ਤੁਸੀਂ ਕੀਤੀ ਆ ਸਰਕਾਰੀ ਦਰਬਾਰੇ?
ਹਾਂ, ਅਸੀਂ ਬਾਏ ਮੇਲ ਮੇਲ ਕੀਤੀ ਹੈ ਜੀ।
ਹਾਂ,
ਬਾਕੀ ਜਿਹੜੀ ਤੁਸੀਂ ਇਹ ਗੱਲ ਕਹਿੰਦੇ ਵੀ ਸਾਡੇ ਕੋਲੇ ਆਉਣ ਦੀ ਗੱਲ, ਜਦੋਂ ਸਾਨੂੰ ਨਸ਼ਿਆਂ ਵਿਰੁੱਧ ਯੁੱਧ ਦੇ ਵਿੱਚ ਸਾਨੂੰ ਹਾਜ਼ਰ ਨਹੀਂ ਹੋਣ ਦਿੱਤਾ ਜਾ ਰਿਹਾ, ਜੇ ਅਸੀਂ ਉੱਥੇ ਜਾ ਵੜੇਂਦੇ ਐਮਐਲਏ ਕੋਲੇ, ਜੇ ਸਾਨੂੰ ਉੱਥੇ ਹਜ਼ਾਰ ਲਾ ਕੇ ਸਿੱਟ ਦਿੰਦਾ ਵੀ ਤੁਸੀਂ ਇੱਥੇ ਮੂੰਹ ਚੱਕ ਕੇ ਲੈਣ ਕੀ ਆਏ ਹੋ, ਤਾਂ ਫਿਰ ਹਾਂ ਤੇ ਫਿਰ ਸਾਡੀ ਇੱਥੇ ਇੱਜ਼ਤ ਕੀ ਰਹਿੰਦੀ ਜੀ?
ਰੋਕਿਆ ਰੋਕਿਆ ਗਿਆ ਤੁਹਾਨੂੰ।
ਸਾਨੂੰ ਅਸੀਂ ਇਹਨੇ ਪਿੰਡ ਦੇ ਤੌਰ ਤੇ ਪਿੰਡ ਦੇ ਜਿਹੜੇ ਪਾਰਟੀ ਦੇ ਬੰਦੇ ਸਾਨੂੰ ਇਨਵਾਈਟ ਕਰਦੇ, ਸਾਨੂੰ ਬੁਲਾਉਂਦੇ, ਅਸੀਂ ਤਿਆਰ ਸੀ, ਸਾਰਾ ਕੁਝ ਕਰਨ ਨੂੰ ਤਿਆਰ ਸੀ, ਪਰ ਜਿਹੜਾ ਨਜਾਇਜ਼ ਹੁਣ ਧੱਕਾ ਹੋ ਰਿਹਾ ਇਹ ਤਾਂ ਤੁਹਾਨੂੰ ਸਾਰਿਆਂ ਨੂੰ ਜਨਤਕ ਕਰ ਹੀ ਦਿੱਤਾ।
ਮਤਲਬ ਸਰਪੰਚ ਤੁਸੀਂ ਹੋ, ਚੱਲ ਉਹਦੀ ਰਹੀ ਆ ਜਿਹੜਾ ਹਾਰਿਆ ਹੋਇਆ ਇੱਥੇ,
ਚੱਲ ਨਹੀਂ ਰਹੀ, ਬਸ ਉਹ
ਨਹੀਂ ਜੀ,
ਧੱਕੇ ਨਾਲ ਚਲਾ ਰਿਹਾ,
ਦੁਖੀ ਕਰ ਰਹੇ ਧੱਕੇ ਨਾਲ, ਪਰ ਕਰ ਰਹੇ ਚਾਰ ਪੰਜ ਬੰਦੇ ਐ, ਕੋਈ ਇੱਕ ਨਹੀਂ ਹੈਗੇ ਜੀ।
ਪੰਜ ਚਾਰ ਪੰਜ ਚਾਰ ਬੰਦੇ ਆ, ਪੰਜ ਬੰਦੇ ਆ ਜੀ।
ਇਹ ਆਉਣ ਦੀ ਜਿਹੜਾ ਕੋਈ ਆਂਦਾ ਵੀ ਮੈਂ ਤਾਂ ਕਰਿਆ ਹੀ ਨਹੀਂ ਕੁਛ, ਆਹ ਚਿੱਠੀਆਂ ਫਿਰ ਐਵੇਂ ਪੈ ਜਾਂਦੀਆਂ ਆ। ਜਿਹੜੇ ਕਹਿੰਦੇ ਸਾਡੇ ਬਾਰਾਂ ਚਿੱਟਾਂ ਲਾਓ, ਪਿੰਡ ਦੀਆਂ ਸਾਂਝੀਆਂ ਗਲੀਆਂ ਜ਼ਰੂਰੀ ਨਹੀਂ, ਸਟੇਡੀਅਮ ਜ਼ਰੂਰੀ ਨਹੀਂ, ਸ਼ਮਸ਼ਾਨ ਘਾਟ ਜ਼ਰੂਰੀ ਨਹੀਂ, ਜਿੱਥੇ ਸਾਰੇ ਨੇ ਸਾਰਿਆਂ ਨੇ ਐਂਡ ਤੇ ਉੱਥੇ ਹੀ ਜਾਣਾ।
ਇਹਨਾਂ ਦਾ ਪੈਲਸ ਨਹੀਂ ਜ਼ਰੂਰੀ ਨਹੀਂ,
ਸਾਰਿਆਂ ਦਾ ਕੋਈ ਮੰਨ ਲਓ ਗਰੀਬ ਕੁੜੀ ਦਾ ਵਿਆਹ ਹੋ ਜੇ, ਪੈਲਸ ਜ਼ਰੂਰੀ ਨਹੀਂ ਪਿੰਡ ਦੇ ਵਿੱਚ? ਦੱਸੋ ਤੁਸੀਂ। ਅਸੀਂ ਇਹ ਸਾਰੀ ਗੱਲਾਂ ਦੇ ਮਤੇ ਪਾਏ ਹੋਏ ਆ, ਤੀਹ ਗਲੀਆਂ ਦੇ ਮਤੇ ਆ ਔਨ ਰਿਕਾਰਡ, ਆਂਗਣਵਾੜੀ ਸੈਂਟਰਾਂ ਦੇ ਮਤੇ ਪਾਏ ਹੋਏ ਆ, ਸਾਰੇ ਐਂਟਰੀ ਗੇਟਾਂ ਦੇ, ਪਾਰਕ ਦੇ। ਜਿਹੜਾ ਬੰਦਾ ਦਾ ਵੀ ਸਰਪੰਚ ਮਤੇ ਨਹੀਂ ਪਾ ਰਿਹਾ, ਅਸੀਂ ਮਤੇ ਪਾਏ ਆ, ਪਰ ਇਹ ਮਤੇ ਪਾਉਣੇ ਚਾਹੁੰਦੇ ਆ ਆਪਦੇ ਨਿੱਜੀ ਫਾਇਦੇ ਵਾਸਤੇ ਪਾਉਣੇ ਚਾਹੁੰਦੇ ਆ ਵੀ ਸਾਡੇ ਫਲਾਨੇ ਦੇ ਬਾਹਰ ਚਿੱਟਾਂ ਲਾਓ, ਸਾਡੇ ਘਰ ਦੇ ਬਾਹਰ ਇੱਟਾਂ ਲਾਓ। ਇਹ ਦੱਸੋ ਜੀ ਵੀ ਪਿੰਡ ਦੇ ਸਾਂਝੇ ਪੰਚਾਇਤ ਜਿਹੜੀ ਹੁੰਦੀ ਆ ਉਹ ਸਾਰੇ ਪਿੰਡ ਵਾਸਤੇ ਹੁੰਦੀ ਹੈ, ਸਾਰੇ ਪਿੰਡ ਦੀ ਹੁੰਦੀ ਹੈ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਹੁੰਦੀ ਹੈ, ਤੇ ਅਸੀਂ ਕਿਸੇ ਨਾਲ ਪਾਰਟੀਬਾਜ਼ੀ ਕਰੀ ਨਹੀਂ।
ਸਰਪੰਚ ਸਾਂਝਾ ਹੁੰਦਾ
ਪਿੰਡ ਦਾ ਪਿੰਡ ਦਾ ਸਰਪੰਚ ਸਾਰਿਆਂ ਦਾ ਸਾਂਝਾ ਹੁੰਦਾ, ਫਿਰ ਇਹ ਚੀਜ਼ਾਂ ਕਿਉਂ ਕਰ ਰਹੇ ਆ ਜੀ ਸਾਡੇ ਨਾਲ? ਅਸੀਂ ਦ- ਦੱਸਣਾ, ਮੈਂਬਰ ਖੜੇ ਆ ਜੀ, ਇਹਨਾਂ ਤੋਂ ਰਾਏ ਲਓ ਵੀ ਕਿੰਨੇ ਵਾਰੀ ਅਸੀਂ ਗਏ ਆ ਜੀ। ਆ ਸਾਰੇ ਪਿੰਡ ਦੇ ਜਿਹੜੇ ਵਸਨੀਕ ਹੈ, ਇਹਨਾਂ ਤੋਂ ਪੁੱਛਿਆ ਜਾਵੇ ਜੀ ਵੀ ਕੋਈ ਥੋ- ਸਾਡੇ ਵੱਲੋਂ ਕਿਸੇ ਨੂੰ ਕੰਪਲੇਂਟ ਹੈ ਜਾਂ ਕੋਈ ਅਸੀਂ ਕਿਸੇ ਦੇ ਸਾਈਨ ਨਹੀਂ ਕੀਤੇ ਜਾਂ ਕੋਈ ਸ- ਮਤੇ ਨਹੀਂ ਪਾਏ। ਨਰੇਗਾ ਦੇ ਕੰਮਾਂ ਦੇ ਵਿੱਚ ਅਸੀਂ ਵੀਹ ਵਾਰੀ ਜਾਇਆ ਏ, ਲੋਕਪਾਲ ਤੀਕ ਆਰਡਰ ਕਰਤੇ ਵੀ ਬਾਈ।
ਸਾਡੇ ਵਿਆਹ ਕਰੇ ਤੇ ਅਸੀਂ ਉੱਥੇ ਤਰੀਕਾਂ ਭੁਗਤਦੇ ਫਿਰ ਗਏ ਜੀ। ਸਾਨੂੰ ਚਿੱਠੀ ਆ ਗਈ ਲੋਕਪਾਲ ਦੀ ਅਗੇ ਤੁਹਾਡੇ ਪਿੰਡ ਘਪਲਾ ਹੋ ਰਿਹਾ, ਸਰਪੰਚ ਜ਼ਿੰਮੇਵਾਰ ਤੂੰ ਹੈ। ਅਸੀਂ ਸਾਡੇ ਉਹਦੇ ਜਾਗੋ ਸੀ, ਅਸੀਂ ਉੱਥੇ ਤਰੀਕਾਂ ਭੁਗਤਦੇ ਫਿਰ ਗਏ, ਮੁਕਤਸਰ ਫਿਰ ਗਏ ਇਹਨਾਂ ਦੀ ਖਾਤਰ ਵੀ ਯਾਰ ਆਹ ਚਿੱਠੀ ਕਿਵੇਂ ਆ ਗਈ, ਊਂ ਹੀ ਬਣਾ ਬਣਾ ਉੱਥੇ ਗਏ।
ਆਹ ਇਜਲਾਸ ਦੀ ਗੱਲ ਕਰਦੇ ਆ ਜੀ, ਇਜਲਾਸ ਲੋਕਾਂ ਦਾ ਵਿੱਚ ਅਸੀਂ ਕੀਤਾ ਸੀਗਾ ਜੀ, ਜਿਨ੍ਹਾਂ ਨੇ ਐਲੀਗੇਸ਼ਨ ਲਾਇਆ ਤੇਈ ਤਰੀਕ ਦਾ।
ਤਾਂ
ਅਸੀਂ ਆਹ ਇਜਲਾਸ ਕਰ ਸਕਦੇ ਹਾਂ ਤੇ ਦੂਜੇ ਕਿਉਂ ਨਹੀਂ ਕਰ ਸਕਦੇ ਫਿਰ? ਲੋਕਾਂ ਦਾ ਅੱਜ ਵੀ ਇਕੱਠ ਕੀਤਾ ਹੈ ਤੇ ਲੋਕਾਂ ਦਾ ਇਕੱਠ ਕਰਨ ਵਾਸਤੇ ਸਾਨੂੰ ਕਿੱਡੀ ਕੁ ਗੱਲ ਸੀ ਕਿ ਸਾਨੂੰ ਕੋਈ ਨੋਟੀਫਿਕੇਸ਼ਨ ਨਹੀਂ, ਨਾ ਸਾਨੂੰ ਕੋਈ ਵੀਡੀਓ ਨੇ ਮੰਨ ਲਓ ਆਪਦਾ ਏਜੰਡਾ ਕੱਢ ਕੇ ਗਿਆ ਵੀ ਇੱਥੇ ਆ ਕੇ ਭਾਈ ਇੰਨੀ ਤਰੀਕ ਨੂੰ ਤੁਸੀਂ ਕਰੋ ਜਾਂ ਨਾ ਕਰੋ, ਕੋਈ ਅ, ਤਰੀਕ ਦਿੰਦਾ। ਜਦੋਂ ਅਸੀਂ ਨਸ਼ਿਆਂ ਵਿਰੁੱਧ ਯੁੱਧ ਵਾਲੇ ਵਾਰੀ ਕਰ ਸਕਦੇ ਹਾਂ, ਦੂਜਾ ਵੀ ਕਰ ਸਕਦੇ ਹਾਂ, ਪਰ ਨਸ਼ਿਆਂ ਵਿਰੁੱਧ ਯੁੱਧ ਜਿਹੜਾ ਐਮਐਲਏ ਸਾਹਿਬ ਨੇ ਕੀਤਾ, ਉਹ 'ਚ ਤਾਂ ਸਾਨੂੰ ਵੱਢ ਹੀ ਨਹੀਂ ਦਿੱਤਾ ਗਿਆ। ਉਹ 'ਚ ਕਹਿੰਦੇ ਤੁਸੀਂ ਆਉਂਗੇ ਜਾਂ ਚਹੇਤਿਆਂ ਦੇ, ਜੇ ਸਾਡੀ ਕੋਠੀ 'ਚ ਤੁਸੀਂ ਆਉਂਗੇ ਤਾਂ ਅਸੀਂ ਭੱਜਾਂਗੇ। ਦੂਜੇ ਆਂਦੇ ਇਹ ਇਸ ਦਾ ਕਰਕੇ ਫਿਰ ਤੁਹਾਨੂੰ ਦੱਸੋ ਜੀ, ਉਹਨਾਂ ਦੀ ਚੌਧਰ ਖਤਮ ਹੁੰਦੀ ਹੈ।
ਤੁਹਾਨੂੰ ਮਤਲਬ ਸਰਪੰਚ ਨਹੀਂ ਸਮਝਦੇ ਉਹ?
ਇਹਨਾਂ ਦੇ ਉਹ ਲੱਗਦਾ ਤਾਂ ਇਹੀ ਹੈ ਜੀ। ਉਹ ਕਹਿੰਦੇ ਤੁਸੀਂ ਪ- ਪ- ਲੋਕਾਂ ਦੇ ਚੁਣੇ ਹੋਏ ਅਸੀਂ ਸਰਪੰਚ ਨਹੀਂ ਮੰਨਦੇ, ਅਸੀਂ ਧੱਕੇ ਨਾਲ ਜਿਹੜਾ ਲਾਇਆ ਉਹ ਸਰਪੰਚ ਮੰਨਦੇ ਹਾਂ, ਉਹਨੂੰ ਅਸੀਂ ਸਰਪੰਚ ਮੰਨਦੇ ਹਾਂ। ਦੱਸੋ ਜੀ ਫਿਰ ਇਹ ਕੀ ਹਰਕਤਾਂ ਜੀ? ਤੁਸੀਂ ਵੇਖੋ, ਸਰਕਾਰ ਤਾਂ ਕਹਿੰਦੀ ਸੀ ਨਿਆਂ ਦਿਵਾਵਾਂਗੇ, ਪਰ ਸਾਨੂੰ ਤਾਂ ਲੱਗਦਾ ਨਹੀਂ ਕੋਈ ਨਿਆਂ ਮਿਲੂਗਾ ਜੀ। ਸਾਨੂੰ ਤਾਂ ਆਹ ਸਾਰੀ ਪੰਚਾਇਤ ਆ ਬੈਠੀ ਹੈ ਜੀ, ਛੇ ਕੋਰਮ ਪੂਰਾ ਸਾਡਾ, ਕੋਈ ਸਾਡੇ ਚ ਕਮੀ ਪੇਸ਼ੀ ਕੱਢ ਦਿਓ ਜੀ। ਔਨ the record ਅਸੀਂ ਸਾਰੀ ਵਾਰ-ਵਾਰ ਚਿੱਠੀਆਂ ਪਾਈਆਂ, ਆਹ ਇਜਲਾਸ ਕੀਤੇ।
ਪਰ ਫਿਰ ਕੀ ਮੰਨਦੇ ਹੋ, ਜਿਹੜੇ ਇਲੈਕਸ਼ਨ ਨੇ, ਫਿਰ ਇਲੈਕਸ਼ਨ ਕਿਉਂ ਕਰਵਾਏ ਗਏ ਜੇਕਰ ਆਹ ਕੁਝ ਵਾਪਰਨਾ ਸੀ?
ਇਹ ਤਾਂ ਮੈਨੂੰ ਐਂ ਲੱਗਦਾ ਬੰਦ ਹੀ ਕਰ ਦੇਣੇ ਚਾਹੀਦੇ ਆ, ਜਦੋਂ ਲੋਕਾਂ ਦੀ ਆਵਾਜ਼ ਹੀ ਦੱਬੀ ਜਾ ਰਹੀ ਹੈ। ਲੋਕਤੰਤਰ ਦਾ ਘਾਣ ਹੀ ਹੋ ਰਿਹਾ ਹੈ। ਲੋਕਤੰਤਰ ਦੇ ਮ- ਨੁਮਾਇੰਦਿਆਂ ਨੂੰ ਜਦੋਂ ਮੰਨਣਾ ਹੀ ਨਹੀਂ ਤਾਂ ਫਿਰ ਇਹ ਇਲੈਕਸ਼ਨ ਕਰਾਉਣ ਦੀ ਲੋੜ ਹੀ ਨਹੀਂ ਪੈਂਦੀ ਆਪਾਂ ਨੂੰ।
ਤੇ ਫਿਰ ਚੋਣਾਂ ਕਿਉਂ ਕਰਾਈਆਂ ਜਾਂਦੀਆਂ?
ਕਿਉਂ ਧੱਕੇ ਕਰਾਏ ਜਾ ਰਹੇ ਆ? ਕਿਸ ਗੱਲ ਤੋਂ ਧੱਕੇ ਕਰਾਏ ਜਾ ਰਹੇ ਆ, ਪਹਿਲਾਂ ਇਹ ਦੱਸੋ। ਪੰਚਾਇਤ ਜਦੋਂ ਸਭ ਦੀ ਸਰਬ ਸਾਂਝੀ ਹੁੰਦੀ ਹੈ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕੰਮ ਕਰਨਾ ਹੁੰਦਾ, ਤੇ ਫਿਰ ਕਿਉਂ ਨਹੀਂ ਕਰਨ ਦਿੱਤਾ ਜਾ ਰਿਹਾ ਪੰਚਾਇਤਾਂ ਨੂੰ? ਸਾਰੇ ਕਈ ਵਾਰਡਾਂ 'ਚ ਸਰਬਸੰਮਤੀ ਹੋਈ ਆ, ਸਾਰਿਆਂ ਨੇ ਵੋਟਾਂ ਪਾਈਆਂ, ਸਾਰੀਆਂ ਗਲੀਆਂ ਨਾਲੀਆਂ ਦੇ ਅਸੀਂ ਮਤੇ ਪਾਏ ਆ, ਫਿਰ ਕਿਉਂ ਨਹੀਂ ਪਿੰਡ ਦੇ ਕੰਮ ਕਰਨ ਦਿੱਤੇ ਜਾ ਰਹੇ? ਨੁਕਸਾਨ ਕਿਹਦਾ? ਅਸੀਂ ਤਾਂ ਲੋਕਾਂ ਨੇ ਫਤਵਾ ਦਿੱਤਾ, ਨੁਕਸਾਨ ਲੋਕਾਂ ਦਾ, ਜਿਨ੍ਹਾਂ ਦੇ ਚੁੱਲ੍ਹੇ ਬਲਦੇ ਆ, ਨਰੇਗਾ ਦਾ ਕੰਮ ਬੰਦ ਪਿਆ, ਉਹਨਾਂ ਦੇ ਨੁਕਸਾਨ ਨਹੀਂ? ਦੱਸੋ। ਆਏ ਆਪਦੇ ਚਹੇਤਿਆਂ ਦੇ ਵੀ ਇਹਦੇ ਫਲਾਨੇ ਦਾ ਨਾਂ ਕੱਢ ਦਿਓ, ਧੌਂਕੇ ਦਾ ਕੱਢ ਦਿਓ, ਇਹ ਇਹ ਚੀਜ਼ਾਂ ਚੱਲੀ ਜਾ ਰਹੀਆਂ, ਫਲਾਨਾ ਆਵੇ ਨਾ, ਧੌਂਕਾ ਆਵੇ ਨਾ। ਇਹ ਰਾਜਨੀਤੀਆਂ ਕਿਉਂ ਪਿੰਡ ਦੇ ਵਿੱਚ ਦਫੇੜ ਪਾਇਆ? ਸਾਡੇ ਸੱਤਰ ਸਾਲਾਂ ਤੋਂ ਆ ਬੈਠੇ ਆ ਜੀ, ਅੱਜ ਤੀਕ ਸਸ- ਕੋਈ ਸਰਪੰਚ ਸਸਪੈਂਡ ਨਹੀਂ ਹੋਇਆ ਸੀ। ਦੱਸੋ ਵੀ ਹੋਇਆ ਸੀਗਾ ਅੱਜ ਤੀਕ ਕੋਈ ਹੋਇਆ? ਪਹਿਲਾ ਕੰਮ ਇਹ ਹੋਇਆ ਵੀ ਅਸੀਂ ਸਾਥੋਂ ਇਹ ਉਹੀ ਨਹੀਂ ਹੁੰਦਾ।
ਇਹੀ ਬਦਲਾਅ ਲੱਗਦਾ ਤੁਹਾਨੂੰ ਜਿਹੜਾ?
ਇਹੀ ਬਦਲਾਅ ਲੱਗਦਾ ਜੀ ਸਾਨੂੰ ਤਾਂ, ਜਿਹੜਾ ਬਦਲਾਅ ਲੱਗਦਾ ਜੀ ਇਹ।
ਤੇ ਇਸੇ ਕਰਕੇ ਸਾਰੇ ਮੈਨੂੰ ਲੱਗਦਾ ਵੀ ਜਿਹੜਾ ਪਿੰਡ ਦੇ ਵਿੱਚ ਆਹ ਕੁਝ ਹੋ ਰਿਹਾ, ਜਿਹੜੀ ਗੰਦੀ ਰਾਜਨੀਤੀ ਹੋ ਰਹੀ ਹੈ, ਘਟੀਆ ਰਾਜਨੀਤੀ, ਇੱਕ ਆਪਦੀ ਸਿਰਫ ਚੌਧਰ ਖਾਤਰ, ਮੈਂ ਤਾਂ ਇਸ ਗੱਲ ਨੂੰ ਚੰਗੀ ਨਹੀਂ ਮੰਨਦਾ। ਇਹ ਰੀਤ ਪਾ ਰਹੇ ਆ ਜੀ ਅਗਲੇ ਟਾਈਮ ਚ ਆਉਣ ਵਾਸਤੇ ਵੀ, ਕਿਉਂਕਿ ਐਂ ਚੱਲੂਗਾ ਅਗਲੀ ਵਾਰੀ। ਹੁਣ ਇੱਕ ਨੇ ਚਲਾਤਾ ਗਾਹ, ਫਿਰ ਐਂ ਚੱਲਦਾ ਰਹੂਗਾ ਪਿੰਡ ਲੈਵਲ ਤੇ, ਫਿਰ ਇਹ ਤਾਂ ਆਉਂਦੇ ਜਾਂਦੇ ਰਹਿੰਦੇ ਹੀ ਆ ਜੀ ਟਾਈਮ, ਹਨਾ। ਤੇ
ਸਰਕਾਰਾਂ ਤਾਂ ਬਦਲਦੀਆਂ ਰਹਿੰਦੀਆਂ ਜੀ।
ਵੀਡੀਓ ਸਾਹਿਬ ਨੂੰ ਕਿਹਾ ਵੀ ਵੀਡੀਓ ਸਾਹਿਬ ਛੱਪੜ ਭਰਿਆ ਪਿਆ, ਪੈਪ ਨਵੀਂ ਪਾ ਦਿਓ, ਪਿੰਡ ਡੁੱਬਣ ਤੇ ਹੋਇਆ ਪਿਆ। ਵੀਡੀਓ ਸਾਹਿਬ ਕਹਿ ਦਿੰਦੇ ਸੀ ਅੱਗੋਂ ਪੈਪ ਤਾਂ ਪੰਜ ਮਹੀਨੇ ਨਹੀਂ ਪੈਂਦੀ, ਪੈਪ ਤਾਂ ਪੰਜ ਮਹੀਨੇ। ਫਿਰ ਅਸੀਂ ਪੰਦਰਾਂ ਵਾਲੀ ਜਾਏ ਉਹਦੇ ਕੋਲ, ਚੱਪਲਾਂ ਘਾਸੀਆਂ ਵੀਡੀਓ ਸਾਨੂੰ, ਕੰਮ ਚਲਾ ਦਿਓ, ਚਲਾ ਦਾਂਗੇ ਜੀ, ਤੁਹਾਡੇ ਪਿੰਡ ਦਾ ਮਸਲਾ। ਉਹ ਦੋ ਕੁ ਤਿੰਨ ਹੈਗੇ ਆ ਸਾਡੇ ਨਾਲ ਲਾਚੜੇ ਆ ਬਾਹਲੇ ਹੈਂ, ਇਹ ਪਿੰਡ ਦਾ ਮਸਲਾ ਆਏ ਆ ਯੋਂ ਆ, ਇਹ ਇੱਥੇ ਇਹ ਨਹੀਂ ਕਰਨ ਦੇਣਾ। ਫਿਰ ਉਹ ਆਂਦੇ ਸਾਡੇ ਪਰਸਨਲ ਘਰੇ ਬਾਹਰ ਚ ਇਕੱਲੇ ਦੇ ਲਾਓ ਟੈਲ ਲਾਓ, ਉਹ ਆਏ ਨਹੀਂ ਨਾ, ਫਿਰ ਉਹ ਤਾਂ ਪਿੰਡ ਦਾ ਸਾਂਝਾ ਪੈਸਾ ਆਊਗਾ ਸਾਂਝਾ ਮਤਲਬ। ਫਿਰ ਇਹਨਾਂ ਨੇ ਢਾਈ ਲੱਖ ਦਾ ਚੈੱਕ ਮੰਗਿਆ, ਉਹ ਮਤਲਬ ਚੈੱਕ ਦੇਤਾ ਸੀ, ਫਿਰ ਉਹ ਚੈੱਕ ਕਿਹਦੇ ਖਾਤੇ ਪਾਉਂਦੇ ਬਈ? ਲੋਕਾਂ ਨੇ ਤਾਂ ਕਹਿਣਾ। ਮੁੜ ਕੇ ਇਹਨਾਂ ਨੇ ਜਾ ਕੇ ਉਹੀ ਦੋ ਤਿੰਨ ਬੰਦੇ ਆ ਜਿਹੜੇ, ਉਹਨਾਂ ਨੇ ਮੁੜ ਕੇ ਚਿੱਠੀ ਪਾ ਦੇਣੀ ਸੀ, ਆਹ ਵੇਖ ਲਓ ਜੀ ਚੈੱਕ ਸਰਪੰਚ ਢਾਈ ਲੱਖ ਖਾ ਗਿਆ।
ਕੌਣ ਬੰਦੇ ਨੇ ਉਹ?
ਹੈਗੇ ਸਾਡੇ ਪਿੰਡੋਂ ਕੁਛ ਕੁ ਭਮੱਕੜ ਆ ਝਾੜੂ ਦੇ। ਦੱਸ ਦਿਓ।
ਜੀ ਬਾਈ, ਮੈਂ ਇਹੀ ਕਹਿਣਾ ਚਾਹੂੰਗਾ ਬਾਈ ਜੀ।
ਹਾਂ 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 ਹਾਂ
ਇੱਕ ਨਾ ਜੀ ਸਾਨੂੰ ਰਿਕਾਰਡ ਹੀ ਨਹੀਂ, ਜਿਹੜਾ ਰਿਕਾਰਡ ਹੀ ਨਹੀਂ ਦਿੱਤਾ ਜਾ ਰਿਹਾ ਸੈਕਟਰੀ ਵੱਲੋਂ। ਸੈਕਟਰੀ ਆਪਦੇ ਕੋਲੇ ਹੀ ਰਿਕਾਰਡ ਰੱਖੀ ਬੈਠਾ। ਜਿਹੜਾ ਇਹ ਸੈਕਟਰੀ ਆਪਦੀ ਮਨਮਰਜ਼ੀ ਨਾਲ ਆਉਂਦਾ ਜੀ, ਮਨਮਰਜ਼ੀ ਨਾਲ ਜਾਂਦਾ। ਜਦੋਂ ਉਹਨੂੰ ਆਪ ਨੂੰ ਲੱਗਦਾ ਵੀ ਮੇਰਾ ਹੁਣ ਆਹ ਇੱਥੇ ਮੈਂ ਫਸਦਾ, ਉਦੋਂ ਆਉਂਦਾ, ਦੂਜੇ ਲੈਵਲ ਤੇ ਜਮਾ ਨਹੀਂ ਆਉਂਦਾ ਜਿੱਥੇ ਸਾਡੀ ਕੁਤਾਹੀ ਲੱਗਦੀ। ਅਕਸਰ ਜਿਹੜਾ ਸੈਕਟਰੀ ਹੁੰਦਾ ਉਹ ਨਰੇਗਾ ਮੰਨ ਲਓ ਆਪਦੇ ਸਰਪੰਚ ਦਾ ਇੱਕ ਨਾਲ ਹੈਲਪਰ ਹੁੰਦਾ ਇੱਕ ਤਰ੍ਹਾਂ ਦਾ, ਉਹਨੇ ਹੀ ਗਾਈਡ ਕਰਨਾ ਹੁੰਦਾ ਜੇ ਕਿਤੇ ਕੁਛ ਲੱਗਦਾ। ਕਿਸੇ ਤਰ੍ਹਾਂ ਦੀ ਕੋਈ ਗਾਈਡ ਨਹੀਂ, ਨਾ ਸਾਡੇ ਨਾਲ ਮਿਲ ਕੇ ਚੱਲਦਾ। ਕਹਿਣ ਦਾ ਮਤਲਬ ਕਿ ਵੀ ਮੰਨ ਲਓ ਸਾਰੀਆਂ ਜਿਹੜੇ ਰਿਕਾਰਡ ਆਪਾਂ ਮੇਨਟੇਨ ਕਰਨੇ ਹੁੰਦੇ, ਉਹਦੇ ਵਿੱਚ ਸੈਕਟਰੀ ਦਾ ਪੂਰਾ ਰੋਲ ਹੁੰਦਾ, ਉਹ ਸਾਨੂੰ ਪੂਰਾ ਕਰਨ ਦੇ ਵਿੱਚ ਕੋਈ ਸਹਿਯੋਗ ਨਹੀਂ ਕਰਦਾ, ਨਾ ਹੀ ਸਾਡੇ ਕੋਲ ਸੈਕਟਰੀ ਆਉਂਦਾ। ਚਿੱਠੀਆਂ ਅਸੀਂ ਜੀ ਵੀਡੀਓ ਨੂੰ ਵਾਰ-ਵਾਰ ਪਾਈਆਂ ਵੀ ਸਾਨੂੰ ਰਿਕਾਰਡ ਦਿੱਤਾ ਜਾਵੇ ਜੀ, ਰਿਕਾਰਡ ਦਿੱਤਾ ਜਾਵੇ। ਵਾਰ-ਵਾਰ ਆਹ ਚਿੱਠੀ ਪਾਈ ਆ ਜੀ, ਔਨ the road panchayat secretary ਸਾਡੇ ਕੋਲੇ ਆ ਨਹੀਂ ਰਿਹਾ, ਵਾਰ-ਵਾਰ ਰਿਕੁਐਸਟ ਕਰਨ ਤੇ ਆਉਂਦਾ। ਸਾਨੂੰ ਵੀਹ ਤਾਂ ਰਿਕੁਐਸਟਾਂ ਕਰਨੀਆਂ ਪੈਂਦੀਆਂ। ਵੀਡੀਓ ਸਾਹਿਬ ਸਾਨੂੰ ਆਖ ਦਿੰਦੇ ਆ ਕੋਈ ਨਹੀਂ ਤੁਹਾਡਾ ਵੇਖਾਂਗੇ।
ਇੱਕ ਵਿਸ਼ੇ ਤੇ ਪੱਖ ਲੈਣਾ ਸੀ ਐਮਐਲਏ ਸਾਹਿਬ ਤੁਹਾਡਾ। ਅੱਜ ਨਾ ਹੁਸਨਰ ਪਿੰਡ ਦੇ ਵਿੱਚ ਇਕੱਠ ਕੀਤਾ ਗਿਆ ਸੀ ਸਰਪੰਚ ਸਾਹਿਬ ਦੇ ਵੱਲੋਂ, ਤੇ ਉੱਥੇ ਉੱਥੋਂ ਜਿਹੜੀ ਆਵਾਜ਼ ਨਿਕਲ ਕੇ ਉਹ ਇਹ ਆਈ ਆ ਕਿ ਸਾਨੂੰ ਧੱਕੇ ਦੇ ਨਾਲ ਐਮਐਲਏ ਡਿੰਪੀ ਢਿੱਲੋਂ ਹੋਰਾਂ ਦੇ ਵੱਲੋਂ ਸਸਪੈਂਡ ਕਰਵਾਇਆ ਗਿਆ।
ਹਾਂਜੀ, ਠੀਕ ਠੀਕ, ਓਕੇ।
ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਤੇ ਕਹਿੰਦੇ ਮਤਲਬ ਜੇ ਅਸੀਂ ਕਹਿਣੇ ਆ ਬਈ ਅਸੀਂ ਮਿਲਦੇ ਆ, ਬਈ ਕੋਈ ਕਹਿੰਦਾ ਵੀ ਸਰਪੰਚ ਦੇ ਵਿਸ਼ੇ ਤੇ ਮਿਲਣਾ, ਤਾਂ ਉਹ ਕਹਿੰਦੇ ਵੀ ਕੋਈ ਆਪਦਾ ਕੰਮ ਆ ਪਰਸਨਲ ਤਾਂ ਉਹ ਦੱਸੋ, ਵੀ ਉਹ ਵਿਸ਼ੇ ਤੇ ਕੋਈ ਗੱਲ ਨਹੀਂ ਕਰਨੀ। ਕੀ ਮਸਲਾ ਜੀ ਇਹ?
ਉਹ ਬ੍ਰਦਰ, ਮੈਨੂੰ ਐਂ ਦੱਸੋ,
ਜੀ
ਬਵੰਜਾ ਪਿੰਡ ਹੋਰ ਆ,
ਜੀ
ਕਿਸੇ ਹੋਰ ਪਿੰਡ ਦੀ ਕੋਈ ਸਰਪੰਚੀ ਮਤਲਬ ਕਿ ਕੋਈ ਐ ਹੋਈ ਹੈ ਵੀ ਮੈਂ ਉਹਨੂੰ ਸਸਪੈਂਡ ਕਰਾਤਾ ਹੋਵੇ।
ਜੀ।
ਇਹ ਰੌਲਾ ਤਾਂ ਇਹਨਾਂ ਦਾ ਆਪਸ ਵਿੱਚ ਆ, ਇਹਨਾਂ ਦੀ ਮੈਂਬਰਾਂ ਨਾਲ ਨਹੀਂ ਬਣਦੀ ਕਿਸੇ ਨਾਲ ਵੀ।
ਜੀ। ਜੀ, ਪਰ ਉਹ ਪੰਜ ਮੈਂਬ ਪੰਜ ਮੈਂਬਰ ਨੂੰ ਅੱਜ ਲੈ ਆਈ ਬੈਠੇ ਸੀ ਨਾਲ, ਪੰਜ ਮੈਂਬਰ ਸੀ ਉਹਨਾਂ ਦੇ।
ਤੇ ਚਾਹੀਦੇ ਕਿੰਨੇ ਆ?
ਚਾਹੀਦੇ ਮਤਲਬ ਪੰਜ ਮੈਂਬਰ, ਤੁਸੀਂ ਕਹਿੰਦੇ ਮੈਂਬਰ ਇੱਕ ਕਿਸੇ ਨਾਲ ਹੀ ਨਹੀਂ ਬਣਦੀ ਜਾਂ ਸਾਰਿਆਂ ਨਾਲ ਨਹੀਂ ਬਣਦੀ ਜਾਂ ਅੱਧਿਆਂ ਨਾਲ ਨਹੀਂ?
ਨਹੀਂ ਭਾਈ ਸਾਹਿਬ, ਮੈਜੋਰਟੀ ਮੈਂਬਰ ਹੈ ਨਹੀਂ ਨਾ ਇਹਨਾਂ ਕੋਲੇ, ਮੈਜੋਰਟੀ ਮੈਂਬਰ ਹੈ ਨਹੀਂ।
ਅੱਛਾ ਜੀ, ਠੀਕ ਹੈ। ਅੱਛਾ।
ਮੈਂਬਰਾਂ ਨੇ ਐਪਲੀਕੇਸ਼ਨ ਮੂਵ ਕੀਤੀ ਆ, ਮੇਰਾ ਤਾਂ ਕੋਈ ਰੋਲ ਹੀ ਨਹੀਂ ਉਹਦੇ 'ਚ।
ਜੀ।
ਮੈਂ ਤਾਂ ਇਹਨਾਂ ਦੀਆਂ ਮਿੰਨਤਾਂ ਕਰ ਕਰ ਆਪਣਾ ਹੰਬ ਗਿਆ ਵੀ ਯਾਰ ਤੁਸੀਂ ਮੇਰੇ ਮਤਲਬ ਕਿ ਜਿਹੜੇ ਪ੍ਰੋਮਿਸ ਕੀਤੇ ਵੇ ਆ ਉਹ ਕੰਮ ਰੁਕੇ ਪਏ ਆ ਸਾਰੇ, ਕੰਮ ਕਰਾ ਲਓ ਤਕੜੇ ਹੋ ਕੇ ਭਰਾ, ਆਪਸ ਵਿੱਚ ਬਣਾ ਲਓ।
ਜੀ। ਜੀ।
ਇਹ ਸਰਪੰਚ ਸਾਹਿਬ ਆਪਦੀ ਮਤਲਬ ਕਿ ਇਸ ਚੱਕਰ 'ਚ ਆ ਵੀ ਮੈਨੂੰ ਪਿੰਡ ਨੇ ਸਰਪੰਚ ਬਣਾਇਆ, ਇਹ ਆਪਦੀ ਆਕੜ ਨਹੀਂ ਛੱਡਦੇ।
ਜੀ।
ਉਹ ਮੈਂਬਰ ਇੱਕ ਪਾਸੇ ਹੋਏ ਖੜੇ ਆ, ਉਹ ਆਪਦਾ ਸਟੈਂਡ ਨਹੀਂ ਛੱਡਦੇ।
ਜੀ।
ਇਹਨਾਂ ਨੇ ਮੀਟਿੰਗਾਂ ਕੀਤੀਆਂ ਸੀ, ਉਹਨਾਂ ਨੂੰ ਬੁਲਾਇਆ ਬਲੂਇਆ ਨਹੀਂ, ਰੱਬ ਜਾਣੇ ਉਹ ਆਏ ਨਹੀਂ, ਕੀ ਹੋਇਆ ਉਹਦੇ 'ਚ ਇਹਨਾਂ ਦਾ ਕੋਰਮ ਪੂਰਾ ਨਹੀਂ ਹੋਇਆ।
ਜੀ। ਜੀ।
ਉਹ ਤਿੰਨ ਕੋਰਮਾਂ ਤੋਂ ਬਾਅਦ ਇਹਨਾਂ ਦੀ ਸਸਪੈਂਸ਼ਨ ਭਰੀ ਗਈ। ਜਦੋਂ ਤਿੰਨ ਮੀਟਿੰਗਾਂ ਹੋ ਜਾਣ ਨਾ ਜੀ, ਉਹ ਫਿਰ ਆਟੋਮੈਟਿਕਲੀ ਸਰਪੰਚ ਮਤਲਬ ਸਸਪੈਂਡ ਹੋ ਜਾਂਦਾ।
ਜੀ। ਜੀ। ਬਿਲਕੁਲ ਬਿਲਕੁਲ। ਤੁਸੀਂ ਫਿਰ ਆਪਦੇ ਤੌਰ ਤੇ ਦੋਹਾਂ, ਚਾਹੇ ਸਰਪੰਚ ਨੇ ਚਾਹੇ ਮੈਂਬਰ ਨੇ, ਸਾਰਿਆਂ ਨੂੰ ਬੈਠ ਕੇ ਸਮਝਾਉਣ ਦੀ ਤੁਸੀਂ ਕੋਸ਼ਿਸ਼ ਕਰੀ ਜਾਂ ਤੁਸੀਂ ਬੁਲਾਏ ਆਪਦੇ ਕੋਲ, ਤੁਹਾਡੇ ਕੋਲ ਆਏ?
ਹਾਂ, ਬਹੁਤ ਬਹੁਤ ਕੋਸ਼ਿਸ਼ ਬਹੁਤ ਕੋਸ਼ਿਸ਼ ਕੀਤੀ ਬ੍ਰਦਰ, ਮੈਂ ਬਹੁਤ ਕੋਸ਼ਿਸ਼।
ਅੱਛਾ ਜੀ।
ਮੈਨੂੰ ਅੱਜ ਵੀ ਕੋਈ ਇਹੋ ਜਿਹਾ, ਦੇਖੋ ਇਹਨਾਂ ਨੂੰ ਪਿੰਡ ਨੇ ਬਣਾਇਆ ਰਾਜੇ, ਮੈਂ ਕੌਣ ਹੁੰਨਾ ਲਾਉਣ ਵਾਲਾ ਰਾਜੇ।
ਜੀ। ਜੀ ਬਿਲਕੁਲ।
ਮੈਂ ਤਾਂ ਅੱਜ ਵੀ ਕਹਿਣਾ ਆਪਸ ਵਿੱਚ ਸਮਝੌਤਾ ਕਰ ਲੈਣ, ਆਪਦੇ ਮੈਂਬਰਾਂ ਨੂੰ ਬਣਾ ਲੈਣ ਤੇ ਆਟੋਮੈਟਿਕ ਉਹਦੀ ਬਹਾਲ ਹੋ ਜਾਣਗੇ ਰਾਜੇ, ਆਟੋਮੈਟਿਕ ਹੀ ਬਹਾਲ ਹੋ ਜਾਣਗੇ ਨਾ।
ਜੀ। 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 ਹੂੰ।
ਪ੍ਰੋਬਲਮ ਤਾਂ ਇਹਨਾਂ ਦੀ ਆਪਸ ਵਿੱਚ ਹੈ। ਮੈਨੂੰ ਤਾਂ ਇੱਕ ਇੱਕ ਦੂਜੇ ਬੰਨੀ ਉਂਗਲ ਕਰਨੀ ਬੜੀ ਸੌਖੀ ਹੋ ਜਾਂਦੀ ਹੈ ਵੀ ਐਮਐਲਏ ਦੇ ਮੜ ਦਿਓ ਸਾਰਾ ਕੁਝ
ਜੀ, ਪਰ ਜੇ ਆਪ ਫਿਰ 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 ਇਹ ਤੁਹਾਡਾ ਨਾਮ ਕਿਉਂ ਮਤਲਬ ਕਰ ਰਹੇ ਨੇ ਕਿ ਐਮਐਲਏ ਸਾਹਿਬ ਪੋਲੀਟੀਕਲ ਕਹਿੰਦੇ, ਅਸੀਂ ਬੀਡੀਓ ਸਾਹਿਬ ਨਾਲ ਗੱਲ ਕਰੀ, ਅਸੀਂ ਸੈਕਟਰੀ ਸਾਹਿਬ, ਉਹ ਵੀ ਕਹਿੰਦੇ ਨੇ ਕਿ ਸਾਡੇ ਪੋਲੀਟੀਕਲ ਪ੍ਰੈਸ਼ਰ ਆ, ਉਹ ਸਿੱਧੀ ਉਂਗਲ ਫਿਰ ਤੁਹਾਡੇ ਤੇ ਜਾਂਦੀ ਹੈ ਜੀ।
ਸਭ ਉਹਦੇ।
ਤਾਂ ਪਤਾ ਵੀ ਤੁਹਾਡੇ ਨਾਲ ਫਿਰ ਤੁਹਾਡੇ ਨਾਲ ਕੀ, ਜੋ ਤੁਸੀਂ ਕਹਿੰਦੇ ਮੈਂ ਤਾਂ ਸਮਝਾਇਆ ਵੀ ਤੁਹਾਡੇ ਤੱਕ ਕਿਉਂ?
ਮੈਂ ਮੇਰੀ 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 ਗੱਲ ਮੇਰੀ ਮੇਰੀ ਗੱਲ ਸੁਣੋ ਬ੍ਰਦਰ, ਤੁਸੀਂ ਮੇਰਾ ਹੁਣ ਵਰਜ਼ਨ ਲਿਆ ਨਾ, ਇਹ ਵਰਜ਼ਨ ਮੇਰਾ ਜਿੱਥੇ ਮਰਜ਼ੀ ਲਾ ਦਿਓ, ਮੈਂ ਅੱਜ ਵੀ ਤੁਹਾਨੂੰ ਓਪਨਲੀ ਕਹਿਣਾ, ਇਹ ਸਾਰੇ ਜਣੇ ਇਕੱਠੇ ਹੋ ਕੇ ਆ ਜਾਣ, ਸਵੇਰੀ ਬਹਾਲ ਕਰਾ ਕੇ ਇਹਨਾਂ ਦੀ ਸਰਪੰਚੀ ਇਹਨਾਂ ਦੇ ਹੱਥ ਫੜਾ ਦੂੰਗਾ ਜੋ ਮੈਂ ਕਰ ਸਕਦਾ।
ਜੀ ਸਰ। ਜੀ ਸਰ। ਜੀ। ਜੀ। ਜੀ।
ਤੁਸੀਂ ਆਪ ਸਿਆਣੇ ਹੋ, ਜਦੋਂ ਸਰਪੰਚ ਤੇ ਮੈਂਬਰ ਇਕੱਠੇ ਨਹੀਂ ਗਏ, ਮੈਂ ਇਹਨਾਂ ਨੂੰ ਕਿਵੇਂ ਸਰਪੰਚੀ ਚਲਵਾਵਾਂ, ਤੁਸੀਂ ਦੱਸ ਦਿਓ।
ਜੀ ਬਿਲਕੁਲ। ਜੀ। ਅੱਛਾ, ਇੱਕ ਯੁੱਧ ਨਸ਼ਿਆਂ ਵਿਰੁੱਧ ਕੋਈ ਪ੍ਰੋਗਰਾਮ ਹੋਇਆ ਹੋਣਾ ਜਿਹਦੇ 'ਚ ਇਹ ਕਹਿੰਦੇ ਕਿ ਸਾਨੂੰ ਫੋਨ ਕਰਕੇ ਇਹ ਕਿਹਾ ਗਿਆ ਕਿ ਤੁਸੀਂ ਆਉਣਾ ਨਹੀਂ, ਕਿਉਂਕਿ ਜਿਹੜੇ ਸਾਡੇ ਪਿੰਡ ਦੇ ਆਮ ਆਦਮੀ ਪਾਰਟੀ ਦੇ ਵਰਕਰ ਨੇ ਐਮਐਲਏ ਸਾਹਿਬ ਦੇ ਨਾਲ ਨੇ, ਕਿ ਉਹ ਨਹੀਂ ਤਾਂ ਫਿਰ ਪਾਰਟੀ ਛੱਡ ਜਾਣਗੇ, ਕੋਈ ਇਦਾਂ ਦਾ ਸੀਨ ਹੋਇਆ ਹੋਵੇ?
ਅੱਧਾ ਪੈਸਾ ਵੀ ਨਹੀਂ ਹੈ। ਮੈਂ ਤਾਂ ਮੈਨੂੰ ਇੱਕ ਦੱਸੋ ਵੀ ਪਿੰਡ ਦੇ ਵਿੱਚ ਸਾਂਝਾ ਪ੍ਰੋਗਰਾਮ ਆਪਣਾ ਰਾਜੇ ਸਾਂਝੇ ਥਾਂ ਤੇ ਕੀਤਾ, ਤੇ ਕੋਈ ਵੀ ਆ ਜੇ, ਏਬੀਸੀ ਕਾਂਗਰਸੀ ਆ ਜੇ, ਆਮ ਆਦਮੀ ਦੇ ਤਾਂ ਸਾਡੇ ਆਪ ਦੇ ਬੰਦੇ ਆ ਜੀ, ਉਹ ਆ ਜਾਣ।
ਜੀ। ਜੀ। ਜੀ ਜੀ।
ਮੈਂ ਤਾਂ ਕਦੇ ਕਿਸੇ ਨੂੰ ਰੋਕਿਆ ਹੀ ਨਹੀਂ, ਕੋਈ ਆ ਜੇ।
ਜੀ।
ਆਪਣਾ ਇਸ ਗੱਲ ਨਾਲ ਕੋਈ ਲੱਲਾ ਕੱਖਾ ਹੀ ਨਹੀਂ ਰਾਜੇ।
ਜੀ, ਅੱਛਾ, ਉਹ ਆਏ ਸੀ ਵੈਸੇ ਉਹ ਪ੍ਰੋਗਰਾਮ 'ਚ ਐਮਐਲਏ ਸਾਹਿਬ ਤੋਂ ਮੈਂ ਜਾਣਕਾਰੀ ਲਈ ਤੁਸੀਂ ਮੇਰੀ ਜੇ ਹੋਵੇ।
ਨਹੀਂ, ਉਸ ਦਿਨ ਮੈਂ ਨਹੀਂ ਗਿਆ ਸੀ ਜੀ।
ਅੱਛਾ ਜੀ।
ਉਸ ਦਿਨ ਨਾ ਮੇਰੀ ਮੀਟਿੰਗ ਸੀ ਚੰਡੀਗੜ੍ਹ, ਜਿੱਦਾਂ ਇਹ ਆਪਣਾ ਕਮੇਟੀਜ਼ ਦੀ ਮੀਟਿੰਗ ਹੁੰਦੀ ਹੈ ਨਾ, ਜਿੱਦਾਂ ਆਪਣਾ ਹੋਸਟਲ ਦੇ ਵਿੱਚ ਪ੍ਰੋਗਰਾਮ ਸੀ, ਉਦੋਂ ਜਿਹੜੇ ਆਪਣੇ ਇੰਚਾਰਜ ਲਾਏ ਹੋਏ ਆ ਇੱਥੋਂ ਗਿੱਦੜਬਾਹੇ ਦੇ, ਮਾਧੋ ਦਾਸ ਜੀ, ਉਹ ਗਏ ਸੀ।
ਜੀ। ਜੀ ਜੀ ਐਮਐਲਏ ਸਾਹਿਬ। ਜੀ ਜੀ। ਜੀ ਜੀ।
ਮੈਂ ਤਾਂ ਉੱਥੇ ਗਿਆ ਵੀ ਨਹੀਂ ਅੱਜ ਉੱਥੇ।
ਅੱਛਾ ਜੀ, ਠੀਕ ਹੈ, ਠੀਕ ਹੈ। ਮਤਲਬ ਤੁਸੀਂ ਕਹਿਣਾ ਵੀ ਤੁਹਾਡਾ, ਤੁਸੀਂ ਕਹਿਣਾ ਮਤਲਬ ਤੁਹਾਡਾ ਕੋਈ ਇਹਦੇ ਵਿੱਚ ਇਨਵੋਲਵਮੈਂਟ ਨਹੀਂ ਹੈ ਕਿ ਵੀ ਜੇ ਤੁਹਾਡੇ ਕੋਲੇ ਅੱਜ ਵੀ ਆ ਜਾਣ, ਮੈਂ ਤਾਂ ਜੋ ਕਰ ਸਕਦਾ ਆਪਦੇ ਪੱਧਰ ਤੇ ਉਹ ਕਰ ਸਕਦਾ, ਕਰ ਦੂੰਗਾ।
ਹਾਂ ਹਾਂ, ਮੈਂ ਤਾਂ ਗਿਆ ਵੀ। ਬ੍ਰਦਰ, ਮੇਰੀ ਅੱਧਾ ਪੈਸਾ ਵੀ ਕੋਈ ਪ੍ਰੋਬਲਮ ਨਹੀਂ, ਮੈਂ ਤੁਹਾਨੂੰ ਵੀ ਇਹੀ ਗੱਲ ਕਹਿਣਾ, ਮੈਂ ਇਹੋ ਜਿਹੀ ਈਰਖਾ ਰੱਖਣ ਵਾਲਾ ਬੰਦਾ ਹੀ ਨਹੀਂ।
ਜੀ। ਜੀ।
ਇਹ ਮੈਂਬਰ ਤੇ ਸਰਪੰਚ ਇਕੱਠੇ ਹੋ ਕੇ ਆ ਜਾਣ ਸਾਰੇ ਜਣੇ, ਸਵੇਰੇ ਆਪਦਾ ਕੰਮ ਚਲਾ ਲੈਣ।
ਜੀ। ਜੀ।
ਮੈਨੂੰ ਕੀ ਹੈ, ਮੈਨੂੰ ਤਾਂ ਕੰਮ ਸਮਝ ਸੌਖਾ ਹੋ ਜਾਊਗਾ, ਕੰਮ ਕਰਾਉਣ ਵਾਲਾ ਬਣੂਗਾ ਮੈਂ ਤਾਂ।
ਜੀ ਬਿਲਕੁਲ। ਜੀ।
ਦੇਖੋ, ਐਮਐਲਏ ਦੀ ਡਿਊਟੀ ਹੁੰਦੀ ਹੈ ਉੱਤੋਂ ਪੈਸਾ ਲਿਆ ਕੇ ਦੇਣਾ, ਜਿਹੜੇ ਵੀ ਮੈਨੂੰ ਕੰਮ ਲਿਖਾਉਂਦੇ ਆ ਉਹ ਮੈਂ ਕਰਵਾ ਕੇ ਦੇਣੇ,
ਬਿਲਕੁਲ। ਜੀ।
ਤੇ ਨਾ ਤਾਂ ਮੇਰੇ ਹੀ ਵੱਜੂਗਾ ਨਾ ਬ੍ਰਦਰ, ਚਾਹੇ ਇਹ ਸਰਪੰਚ ਕਰਾ ਲੇ ਚਾਹੇ ਕੋਈ ਹੋਰ ਕਰਾ ਲੇ।
ਜੀ।
ਤੇ ਮੈਨੂੰ ਕੀ ਪ੍ਰੋਬਲਮ ਆ ਰਾਜੇ, ਇਹ ਕਰਾ ਲੇ।
ਅੱਛਾ, ਇੱਕ ਇਹ ਪੱਚੀ ਹਜ਼ਾਰ ਰੁਪਏ ਦੀ ਗੱਲ ਕਰਦੇ ਕਿ ਮਹਿਕਮੇ ਰਾਹ ਤੋਂ ਪੱਚੀ ਹਜ਼ਾਰ ਰੁਪਇਆ ਮੰਗਿਆ ਗਿਆ ਕੋਈ ਗੱਡੀ ਦੇ ਲਈ, ਉਹ ਕੀ ਕੀ ਉਹ ਕੀ ਵਿਸ਼ਾ ਜੀ, ਤੁਹਾਡੇ ਧਿਆਨ 'ਚ ਹੈ ਕੋਈ ਮਸਲਾ?
ਨਹੀਂ, ਮੈਨੂੰ ਨਹੀਂ ਪਤਾ ਜੀ ਪੱਚੀ ਹਜ਼ਾਰ ਕਾਹਦਾ ਜੀ।
ਬ- ਕਹਿੰਦੇ ਵੀ ਐਸਡੀਓ ਸਾਹਿਬ ਨੇ ਪਤਾ ਨਹੀਂ ਗੱਡੀ ਲੈਣੀ ਹੈ, ਉਹ ਚੀਜ਼ ਦਾ ਮੈਂ ਮ, ਕਹਿੰਦੇ ਸਾਤੋਂ ਪੈਸੇ ਮੰਗੇ ਗਏ ਪੱਚੀ ਹਜ਼ਾਰ ਰੁਪਇਆ।
ਹੂੰ ਸਰਪੰਚਾਂ ਤੋਂ ਮੰਗਿਆ?
ਜੀ ਸਰ, ਇਹ ਇਹ ਮੈਂ ਹੋਰ ਆ ਸਰਪੰਚ ਤੋਂ ਨਹੀਂ, ਇਹਨਾਂ ਨੇ ਕਿਹਾ ਕਿ ਸਾਤੋਂ ਪੱਚੀ ਹਜ਼ਾਰ ਰੁਪਇਆ ਮੰਗਿਆ ਗਿਆ।
ਕਿਹੜੇ ਸਰ ਆਪਣਾ ਕਿਹੜੇ ਐਸਡੀਓ ਨੇ?
ਹੋਸਨਰ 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 ਪਿੰਡ ਦੇ ਵਿੱਚ।
ਨਹੀਂ, ਐਸਡੀਓ ਕਿਹੜੇ ਨੇ ਮੰਗਿਆ ਜੀ?
ਇਹਨਾਂ ਨੇ ਕਿਹਾ, ਕਹਿੰਦੇ ਐਸਡੀਓ ਸਾਹਿਬ ਇਦਾਂ ਸਾਨੂੰ ਨਾਮ ਤਾਂ ਨਹੀਂ ਲਿਆ ਕਿਸੇ ਦਾ, ਕਹਿੰਦੇ ਸਾਤੋਂ ਪੱਚੀ ਹਜ਼ਾਰ ਰੁਪਇਆ ਮੰਗਿਆ ਜੀ, ਕਹਿੰਦੇ ਗੱਡੀ ਲੈਣੀ ਹੈ ਵੀ ਗੱਡੀ ਦਾ ਕੋਈ ਕੋਈ ਹੈ ਤੁਹਾਡੇ ਧਿਆਨ 'ਚ ਮਸਲਾ ਹੈ ਜੀ ਕੋਈ ਧਿਆਨ 'ਚ ਤੁਹਾਡੇ?
ਪੱਚੀ ਹਜ਼ਾਰ ਨਾਲ ਤਾਂ ਗੱਡੀ ਵੀ ਨਹੀਂ ਆਉਂਦੀ ਨਾ ਭਾਈ ਸਾਹਿਬ, ਜਾਓ, ਮੈਂ ਤਾਂ ਤੁਹਾਡੇ ਤੋਂ ਪਹਿਲੀ ਵਾਰੀ ਸੁਣ ਰਿਹਾ ਜੀ ਕੋਈ ਗੱਲ।
ਠੀਕ। ਮੈਂ ਵੀ ਮੈਂ ਵੀ ਉਹਨਾਂ ਤੋਂ ਪਹਿਲੀ ਵਾਰੀ ਸੁਣਿਆ ਨਾ ਕਿ ਇਦਾਂ ਮੰਗੇ ਕੋਈ ਪੈਸੇ, ਉਹ ਫਿਰ ਮੈਂ ਤਾਂ ਤੋਂ ਪੁੱਛਿਆ ਮੈਂ ਧਿਆਨ 'ਚ ਵੀ।
ਹਾਂ ਹਾਂ।